ਤੇ ਗੇਟ ਤੋਂ ਆਉਂਦੇ ਪਹਿਲਾਂ ਜਿਹੜੀ ਇੱਧਰ ਵਾਲੀ ਸਾਈਡ ਹੈ ਨਾ, ਮੇਰੇ ਤੇ ਸ਼ਿੱਪੀ ਦੀ ਜਿਹੜੀ ਇਹ ਇਹਦੀ ਡਿਜ਼ਾਈਨਿੰਗ ਹੈ ਕਿ ਆਪਾਂ ਖਿੜਕੀਆਂ ਕਿਸੇ ਕੰਮ ਨਹੀਂ ਆਉਂਦੀਆਂ ਹੁੰਦੀਆਂ ਸੀ, ਕਿਉਂਕਿ ਨਾ ਹੀ ਆਪਾਂ ਕਦੀ ਖੋਲਦੇ ਆ।
ਲਓ ਜੀ, ਤੇ ਪਹਿਲਾਂ ਮੰਮੀ ਦਾ ਕਮਰਾ ਦਿਖਾ ਦਈਏ।
ਲਓ ਜੀ, ਹਾਂ, ਪਹਿਲਾਂ ਆ ਜਾਓ ਮਾਮੇ ਹੋਣਾਂ ਦੇ ਰੂਮ 'ਚ।
ਯੇ
ਜਦੋਂ ਹੁੰਦੇ ਸੀ ਮੇਰੇ ਦਾਦੀ ਦਾਦਾ ਜੀ, ਉਹ ਇੱਥੇ ਰਹਿੰਦੇ ਹੁੰਦੇ ਸੀ, ਹਨਾ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਘਰ ਕਿਵੇਂ ਦਾ ਲੱਗਿਆ।
ਕਿਵੇਂ ਦਾ ਲੱਗਾ ਛੋਟਾ ਜਿਹਾ ਘਰ?
ਠੀਕ ਹੈ, ਹਾਂ, ਛੋਟਾ ਜਿਹਾ ਡ੍ਰੀਮ ਹਾਊਸ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਅੱਜ ਤੁਹਾਨੂੰ ਕਿਰਨ ਦੇ ਪੇਕੇ ਘਰ ਦਾ ਅਸੀਂ HOME TOUR ਦਿੰਨੇ ਆ।
ਹਾਂ,
ਪਿਛਲੀ ਵਾਰ ਆਏ ਸੀ, ਇਹ ਰੈਨੋਵੇਸ਼ਨ ਚੱਲ ਰਹੀ ਸੀ ਤਾਂ ਉਦੋਂ ਬਣਾ ਨਹੀਂ ਪਾਏ ਸੀ।
ਹੂੰ
ਸੋ ਇਸ ਵਾਰ ਤੁਹਾਨੂੰ ਥੋੜਾ ਜਿਹਾ ਦਿਖਾਉਂਦੇ ਆ ਘਰ ਦੇ ਵਿੱਚ ਕੀ ਕੀ ਰੈਨੋਵੇਸ਼ਨ ਹੋਈ ਹੈ, ਕੀ ਕੀ ਚੇਂਜਸ ਆਏ ਨੇ, ਘਰ ਦੀ ਲੁੱਕ ਪੂਰੀ ਬਦਲ ਗਈ ਹੈ।
ਸਾਰਾ ਦਿਖਾਉਂਦੇ ਆ। ਹੂੰ ਲਓ ਜੀ, ਗੇਟ ਦੇ ਆਂਦੇ ਹੀ ਤੁਸੀਂ ਇਹ ਦੇਖ ਸਕਦੇ ਹੋ ਸਾਡਾ ਘਰ, ਪਿੱਛੋਂ ਲੁੱਕ ਦੇਖੀ ਰਹੀ ਹੋਣੀ ਓਵਰਆਲ।
ਠੀਕ ਹੈ, ਆਪਾਂ ਸ਼ੁਰੂ ਕਰੀਏ। ਹੂੰ ਸਹੀ ਗੱਲ ਹੈ। ਇਹ ਜੀ ਪੇਂਟ ਕਰਾਇਆ ਪਹਿਲਾਂ।
ਤੇ ਪੇਂਟ ਕਰਾਇਆ। ਤੇ ਗੇਟ ਤੋਂ ਆਂਦੇ ਪਹਿਲਾਂ ਜਿਹੜੀ ਇੱਧਰ ਵਾਲੀ ਸਾਈਡ ਹੈ ਨਾ,
ਆਹ ਗੇਟ ਹੈ ਇੱਧਰਲੀ ਸਾਈਡ।
ਹਾਂ, ਇੱਧਰਲੀ ਸਾਈਡ ਤੋਂ ਗੇਟ ਐਂਟਰੀ ਹੈ। ਐਂਟਰੀ ਤੋਂ ਆਉਂਦੇ ਹੀ ਪਹਿਲਾਂ ਇੱਧਰ ਲੈਫਟ ਆ, ਆਹ ਵਾਲੀ ਸਾਈਡ ਤੇ ਜਿੱਦਾਂ ਜਿੱਦਾਂ ਆਹ ਚੀਜ਼ ਆ ਨਾ, ਇੱਥੇ ਪਹਿਲਾਂ ਪਾਰਕ ਹੁੰਦੀ ਸੀ, ਮਤਲਬ ਮਿੱਟੀ ਵਾਲਾ ਏਰੀਆ ਹੁੰਦਾ ਸੀ, ਤੇ ਉਹਨੂੰ ਵੀ ਅਸੀਂ ਮਤਲਬ ਟਾਈਲਾਂ ਦੇ ਵਿੱਚ ਹੀ ਕਵਰ ਕਰਤਾ।
ਹੂੰ
ਤੇ ਇੱਧਰ ਅਸੀਂ ਇੱਕ ਟੂਟੀ ਲਾਤੀ ਆ, ਜਿਵੇਂ ਪੋਚਾ ਪੂਚਾ ਲਾਉਣਾ ਹੁੰਦਾ ਜਾਂ ਕੋਈ ਕੋਈ ਵੱਡਾ ਕੱਪੜਾ ਧੋਣਾ ਜਾਂ ਕੋਈ ਵੱਡਾ ਭਾਂਡਾ ਧੋਣਾ ਵਾ, ਤਾਂ ਉਹਦੇ ਵਾਸਤੇ ਇੱਥੇ ਟੂਟੀ ਜ਼ਰੂਰੀ ਚਾਹੀਦੀ ਆ ਕਾਰਨਰ ਤੇ, ਠੀਕ ਆ।
ਹੂੰ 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 ਹੂੰ
ਤੇ ਵਿਹੜੇ 'ਚ ਤੁਸੀਂ ਦੇਖ ਸਕਦੇ ਹੋ ਅਸੀਂ ਆਹ ਵਾਲੀਆਂ ਟਾਈਲਾਂ ਲਾਈਆਂ ਨੇ।
ਇਹ ਟਾਈਲਾਂ ਅਸੀਂ ਪਸੰਦ ਕੀਤੀਆਂ ਸੀ ਜਿਹਦੇ ਵਿੱਚ ਕੋਈ ਵੀ ਜੋੜ ਨਾ ਦਿਖੇ।
ਹਾਂ, ਮਤਲਬ ਇਹ ਸਾਨੂੰ ਵਧੀਆ ਲੱਗੀਆਂ ਸੀ ਤੇ ਮਤਲਬ ਇਹ 'ਚ ਕੋਈ ਜੋੜ ਨਹੀਂ ਦਿਖਦਾ ਹੈਗਾ, ਸਹੀ ਗੱਲ ਆ।
ਹੂੰ
ਤੇ ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਵਿਹੜਾ ਹੁਣ ਖੁੱਲਾ ਹੋ ਗਿਆ ਵਾ, ਕਿਉਂਕਿ ਪਾਰਕ ਕੱਢਣ ਦੇ ਨਾਲ ਜਿਹੜਾ ਵਿਹੜਾ ਵਾ ਜ਼ਿਆਦਾ ਖੁੱਲਾ ਹੋ ਗਿਆ ਵਾ। ਤੇ ਇੱਧਰ ਨਾਲ ਹੀ ਮੇਰੇ ਚਾਚਾ ਜੀ ਹੁਣਾਂ ਦਾ ਘਰ ਆ, ਤੇ ਆਪਣਾ ਮਤਲਬ ਇਕੱਠਾ ਹੀ ਘਰ ਆ, ਵਿੱਚ ਦੀਵਾਰ ਨਹੀਂ ਹੈਗੀ, ਤੇ ਮਤਲਬ ਸਾਂਝਾ ਹੀ ਇੱਕੋ ਇੱਕੋ ਹੀ ਘਰ ਆ ਬੇਸਿਕਲੀ, ਹਨਾ। ਇਹ ਤੁਸੀਂ ਓਵਰਆਲ ਵਿਊ ਸ਼ਿੱਪੀ ਮਤਲਬ ਜ਼ੀਰੋ ਪੁਆਇੰਟ ਪੰਜ ਕਰਕੇ ਵਿਖਾ ਦਿੰਦੇ ਨੇ।
ਹੂੰ ਹਾਂ ਠੀਕ ਹੈ। ਇਹ ਉੱਪਰੋਂ ਹੈਗਾ ਜੀ, ਆਹ paint grey and white the theme ਰੱਖਿਆ ਸੀ। ਤੇ ਇੱਧਰਲੀ ਸਾਈਡ ਬਾਹਰ ਗਲੀ ਵੀ ਹੈਗੀ ਜਿਹੜੀ ਘਰ ਨੂੰ ਪਿੱਛੇ ਪਿਛਲੇ ਏਰੀਆ ਨੂੰ ਜਾਂਦੀ, ਵਾਸ਼ਿੰਗ ਏਰੀਆ ਹੈਗਾ ਪਿੱਛੇ, ਉਹਦੇ ਵੱਲ ਤੁਹਾਨੂੰ ਬਾਅਦ ਚ ਲੈ ਕੇ ਜਾਂਦੇ। ਉਧਰ ਫੀਡ ਫੂਡ ਦੇ ਰਹੇ ਤੇ ਥੱਲੇ ਪਏ ਨੇ।
ਹਾਂ,
ਠੀਕ ਹੈ ਜੀ।
ਮੈਂ ਮੈਂ ਐਂਟਰੀ 'ਚ ਸੱਚ ਇੱਕ ਚੀਜ਼ ਹੋਰ ਦਿਖਾ ਦੇਣੀ ਤੁਹਾਨੂੰ, ਜਿਹੜੀ ਆ ਵਾਲੀ ਵੱਡੀ ਸਾਰੀ ਵਿੰਡੋ ਵਿੱਚ ਇੱਥੇ ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਸ਼ਾਇਦ ਪੁਰਾਣੇ ਵਲੋਗਾਂ ਦੇ ਵਿੱਚ ਖਿੜਕੀਆਂ ਹੁੰਦੀਆਂ ਸੀ ਤੇ ਖਿੜਕੀਆਂ ਤੇ ਨਾਲ ਦਰਵਾਜ਼ਾ, ਹਨਾ। ਤੇ ਆਪਾਂ ਇਹਨੂੰ ਮਤਲਬ ਸਿੰਗਲ ਹੀ ਕਰ ਦਿੱਤੀ ਆ। ਇਹ ਆਪਣੀ ਮੇਰੇ ਤੇ ਸ਼ਿੱਪੀ ਦੀ ਜਿਹੜੀ ਇਹ ਇਹਦੀ ਡਿਜ਼ਾਈਨਿੰਗ ਹੈ ਕਿ ਆਪਾਂ ਖਿੜਕੀਆਂ ਕਿਸੇ ਕੰਮ ਨਹੀਂ ਆਉਂਦੀਆਂ ਹੁੰਦੀਆਂ ਸੀ, ਕਿਉਂਕਿ ਨਾ ਹੀ ਆਪਾਂ ਕਦੀ ਖੋਲਦੇ ਆ, ਔਰ ਖਿੜਕੀਆਂ ਜਿਹੜੀਆਂ ਬੜੇ ਟਾਈਮ ਦੇ ਲੱਗੀਆਂ ਹੋਈਆਂ ਸੀ ਉਹ ਖਰਾਬ ਹੋ ਗਈਆਂ ਸੀ, ਲੱਕੜ ਜਿਹੜੀ ਹੈ ਨਾ, ਇਸ ਕਰਕੇ ਫਿਕਸ ਸ਼ੀਸ਼ਾ ਲਾਤਾ ਵਾ ਤੇ ਨਾਲ ਜਿਹੜੇ ਆ ਵੱਡੇ ਦਰਵਾਜ਼ੇ ਲਾਤੇ ਆ।
ਹੂੰ ਹੂੰ ਇਹ ਦਰਵਾਜ਼ੇ ਤੁਸੀਂ ਮੋਹਾਲੀ ਵਾਲੇ ਆਪਣੇ ਫਲੈਟ ਦੇ ਵਰਗਾ ਦੇਖ ਦੇਖ ਸਕਦੇ ਹੋ, ਡਿਜ਼ਾਈਨ ਸੇਮ ਹੈ ਦੋਨਾਂ ਦਾ, ਤੇ ਉੱਥੋਂ ਹੀ ਆਪਾਂ ਇਹਨੂੰ ਕਾਪੀ ਪੇਸਟ ਮਾਰਿਆ।
ਪਹਿਲਾਂ ਦਰਵਾਜ਼ੇ ਛੋਟੇ ਸੀ ਨਾ ਇਹ। ਸੇਮ, ਹਾਂ, ਸੇਮ, ਹਾਂ, ਕਾਪੀ ਪੇਸਟ ਮਾਰਿਆ, ਬਸ ਦਰਵਾਜ਼ੇ ਥੋੜੇ ਵੱਡੇ ਕਰਤੇ ਆ, ਛੋਟੇ ਪਹਿਲਾਂ ਛੋਟੇ ਸੀ, ਹਨਾ।
ਹੂੰ ਚਲੀਏ ਅੰਦਰ।
ਚਲੋ ਆ ਜਾਓ ਅੰਦਰ ਹੁਣ ਮੇਰੇ ਨਾਲ।
ਇਹ ਲਓ ਜੀ,
ਲਓ ਜੀ, ਆ ਜਾਓ ਅੰਦਰ।
ਥੱਲੇ ਸਭ ਤੋਂ ਪਹਿਲਾਂ ਥੱਲੋਂ ਸ਼ੁਰੂ ਕਰਦੇ ਹਾਂ।
ਹੂੰ
ਇਹ ਟਾਇਲ ਲਵਾਈ ਆਪਾਂ ਦੋ ਬਾਏ ਚਾਰ ਦੀ।
ਹੂੰ ਇਹ ਵੀ ਅਸੀਂ ਸਿਲੈਕਟ ਕੀਤੀ ਆ, ਸਾਨੂੰ ਪਸੰਦ ਸੀ ਇਹ ਵਾਲੀ ਟਾਇਲ।
ਹੂੰ
ਮਤਲਬ ਬੇਸਿਕਲੀ ਜਿਵੇਂ ਸਾਡੇ ਮੋਹਾਲੀ ਚ ਕਰੀਮਿਸ਼ ਟਾਇਲ ਲੱਗੀ ਹੈ ਨਾ, ਸੇਮ ਉਦਾਂ ਦੀ ਆ, ਪਰ ਇਹਦੇ ਵਿੱਚ ਆ ਜਿਹੜੀ ਡਿਜ਼ਾਈਨ ਲੱਗੀ ਹੋਈ ਆ, ਠੀਕ ਆ।
ਹੂੰ
ਐਂਟਰੀ ਐਂਟਰੀ ਤੇ ਆਉਂਦੇ ਹੀ ਨਾਲ ਜਿਹੜੀ ਲੈਫਟ ਸਾਈਡ ਤੇ ਕਿਚਨ ਆ ਸਾਡੀ। ਕਿਚਨ 'ਚ ਪਹਿਲਾਂ ਇੱਥੇ ਮਤਲਬ ਦਰਵਾਜ਼ਾ ਲੱਗਾ ਹੋਇਆ ਸੀ, ਪਰ ਇਹਨੂੰ ਓਪਨ ਹੀ ਕਰ ਦਿੱਤਾ ਵਾ ਹੁਣ, ਠੀਕ ਆ।
ਹੂੰ
ਕਿਚਨ ਦੇ ਵਿੱਚ ਇਸ ਟਾਈਮ ਥੋੜਾ ਖਲਾਰਾ ਮਤਲਬ ਭਾਂਡਿਆਂ ਦਾ ਬਹੁਤ ਜ਼ਿਆਦਾ ਪਿਆ, ਕਿਉਂਕਿ ਗੈਸਟ ਆਏ ਹੋਏ ਸੀ ਘਰੇ ਤੇ ਜੇ ਮੰਮੀ ਨੇ ਵਾਸ਼ ਕਰਨੀ ਆ। ਤੇ ਕਿਚਨ ਵੀ ਆਪਾਂ ਇੱਥੋਂ ਪਹਿਲਾਂ ਜਿਹੜੀ ਲੱਕੜ ਵਾਲੀ ਚਿਮਣੀ ਲੱਗੀ ਸੀ ਉਹ ਅਸੀਂ ਹਟਵਾਤੀ ਆ, ਕਿਉਂਕਿ ਉਹਦੇ ਨਾਲ ਨਾ ਇੱਥੇ ਥੋੜੀ ਜ਼ਿਆਦਾ ਟੈਟ ਟੈਟ ਜੀ ਲੱਗਦੀ ਸੀ, ਨਾਲੇ ਬੜੀ ਪੁਰਾਣੀ ਲੱਗੀ ਹੋਈ ਸੀ। ਤੇ ਹੁਣ ਅਸੀਂ ਮਤਲਬ ਜੇ ਲਾਉਣੀ ਹੋਵੇ ਦੂਜੀ ਚਿਮਣੀ ਲਾ ਸਕਦੇ ਆ। ਵੈਸੇ ਉੱਤੇ ਐਗਜ਼ੌਸਟ ਫੈਨ ਲਾਤਾ ਵਾ। ਤੇ ਆਹ ਜਿਹੜੀ ਪਾਈਪ ਆ ਰਹੀ ਹੈ ਬਾਇਓਗੈਸ ਪਲਾਂਟ, ਮਤਲਬ ਆਹ ਜਿਹੜੀ ਬਾਇਓਗੈਸ ਪਲਾਂਟ ਦਾ ਗੈਸ ਹੈ ਉਹ ਆਇਆ ਵਾ। ਤੇ ਆਹ ਵਾਲਾ ਗੈਸ ਮੰਮੀ ਨੇ ਦੀਵਾਲੀ ਤੇ ਲਿੱਤਾ ਸੀ ਛੋਟਾ, ਵੀ ਮੈਨੂੰ ਇੱਕ ਉਹ ਵਾਲਾ ਵੀ ਚਾਹੀਦਾ ਵੀ ਕਿਚਨ ਸੋਹਣੀ ਲੱਗੇ ਜਿਹਦੇ ਨਾਲ। ਤੇ ਇਹ ਹੈਗੀ ਆਪਣੀ ਛੋਟੀ ਜਿਹੀ ਕਿਊਟੀ।
ਕਿਚਨ ਮੈਂ ਇੱਧਰ ਸਿੰਕ ਵੱਲ ਨਹੀਂ ਮਾਰ ਸਕਦਾ ਕੈਮਰਾ ਕਿਉਂਕਿ ਭਾਂਡੇ ਬਹੁਤ ਪਏ ਨਾਲੇ।
ਬਹੁਤ ਭਾਂਡੇ ਪਏ ਹੋਏ ਨੇ ਇੱਧਰਲੀ ਸਾਈਡ ਤੇ, ਤਾਂ ਇਸ ਕਰਕੇ ਆਪਾਂ ਇੱਧਰ ਇੱਧਰ ਇੱਥੇ ਟਾਈਲਾਂ ਪਹਿਲਾਂ ਹੀ ਲੱਗੀਆਂ ਹੋਈਆਂ ਸੀ, ਪਹਿਲਾਂ ਹੀ ਟਾਈਲਾਂ ਲੱਗੀਆਂ ਹੋਈਆਂ ਸੀ।
ਹੂੰ
ਆ ਜਾਓ ਹੁਣ, ਇਹ ਹੈਗਾ ਸਾਡਾ ਲੋਬੀ ਵਾਲਾ ਏਰੀਆ।
ਤੇ ਆਹ ਲੋਬੀ ਦਾ ਏਰੀਆ ਸਾਡਾ। ਲੋ ਜੀ, ਹੁਣ ਮੈਂ ਐਂਟਰੀ ਮਾਰ ਲੈਣਾ ਵਲੋਗ ਦੇ ਵਿੱਚ, ਮੈਂ ਵੀ ਆਣਾ। ਆਹ ਜਿਹੜੀ ਪੌੜੀ ਹੈ ਆਪਾਂ ਨਵੀਂ ਲਵਾਈ ਹੈ, ਇਹ ਆਪਣਾ ਭਰਾ ਹੀ ਹੈਗਾ ਨਾਲ ਘਰ ਹੈ ਉਹਦਾ, ਤੇ ਉਹਨੇ ਲਗਾਈ ਹੈ ਬੜੀ ਸੋਹਣੀ ਸਟੀਲ ਦੀ ਪੌੜੀ। ਇਹ ਪਹਿਲਾਂ ਸੋਚਿਆ ਸੀ ਵੀ ਇੱਥੇ ਅਸੀਂ ਲੱਕੜ ਦਾ ਕੰਮ ਕਰਾ ਲਈਏ, ਪਰ ਨਹੀਂ, ਸਟੀਲ ਵੀ ਬਹੁਤ ਸੋਹਣਾ ਲੱਗਦਾ ਹੈ। ਲੱਕੜ ਨੂੰ ਸਿਉਂਕ ਖਾਣ ਦਾ ਖਤਰਾ ਹੁੰਦਾ ਕਿਉਂਕਿ ਅਸੀਂ ਜਿੰਨੀਆਂ ਵੀ ਚੁਕਾਠਾਂ ਸੀ ਘਰ ਦੀਆਂ ਨਾ, ਸਾਰੀਆਂ ਚੁਕਾਠਾਂ ਚੇਂਜ ਕਰਕੇ ਤੇ ਜਾਪਾਨੀ ਚੁਕਾਠਾਂ ਲਗਾਤੀਆਂ ਤਾਂ ਕਿ ਕਦੇ ਖਰਾਬ ਨਾ ਹੋਣ, ਇਹਦੇ 'ਚ ਕਦੇ ਸਿਉਂਕ ਨਾ ਲੱਗੇ, ਘੁਣ ਨਾ ਲੱਗੇ।
ਹੂੰ ਹੂੰ
ਤੇ ਜਿੰਨੇ ਵੀ ਦਰਵਾਜ਼ੇ ਨੇ ਘਰ ਦੇ, ਜਿੰਨੇ ਵੀ ਸਾਰੇ ਬਦਲ ਦਿੱਤੇ ਨੇ, ਤੇ ਜਾਲੀ ਵਾਲੇ ਦਰਵਾਜ਼ੇ ਵੀ ਨਵੇਂ ਲਵਾਏ ਨੇ, ਠੀਕ ਹੈ।
ਹੂੰ ਹੂੰ
ਆਹ ਸਾਡਾ ਥੋੜਾ ਜਿਹਾ ਜਿਹੜਾ ਏਰੀਆ ਹੈਗਾ, ਇਹ ਹੈਗਾ ਜੀ ਸਾਡਾ ਲੋਬੀ ਦਾ ਏਰੀਆ, ਹਨਾ।
ਹੂੰ
ਇੱਥੇ ਇਹ ਬੈੱਡ ਐਵੇਂ ਦਾ ਸਿੰਗਲ ਹੈਗਾ ਜਿਹਦੇ ਡੈਡੀ ਬੈਠਦੇ ਨੇ ਕਈ ਵਾਰ, ਆਰਾਮ ਨਾਲ ਪਾਠ ਕਰ ਲੈਂਦੇ ਨੇ ਬੈਠ ਕੇ।
ਹਾਂ
ਤੇ ਇਹ ਪ੍ਰੈਸ ਵਾਲਾ ਟੇਬਲ ਵੀ ਅਸੀਂ ਇੱਥੇ ਰੱਖਿਆ ਹੋਇਆ ਵਧੀਆ, ਨਾਲ ਜੁੱਤੀਆਂ ਜਾਤੀਆਂ ਵੀ ਇਹਦੇ ਥੱਲੇ।
ਹਾਂ, ਮੰਮੀ ਕੱਪੜੇ ਪ੍ਰੈਸ ਕਰਦੇ ਨੇ ਇੱਥੇ, ਹਨਾ।
ਉੱਪਰ ਤੁਹਾਨੂੰ ਬਾਅਦ ਚ ਲੈ ਜਾਂਗੇ। ਉੱਪਰ ਇੱਕ ਮੁੰਟੀ ਬਣੀ ਹੋਈ ਹੈ, ਜਿਸ ਮੁੰਟੀ ਵਿੱਚ ਵਾਧੂ ਘਾਟੂ ਸਮਾਨ ਹੈ, ਜਿਵੇਂ ਡਰਮ ਉੱਪਰ ਪੇਟੀ ਪੁੱਟੀ ਉੱਪਰ ਸਮਾਨ, ਜਿਵੇਂ ਸਟੋਰੇਜ ਸਟੋਰ ਹੈ ਉੱਪਰ, ਤੇ ਟੈਰੇਸ ਹੈ।
ਜਿਵੇਂ ਪੇਟੀ ਡਰਮ, ਹਾਂ। ਹੂੰ ਹਾਂ, ਸਹੀ ਗੱਲ ਆ।
ਹੁਣ ਆ ਜਾਈਏ ਪਹਿਲਾਂ ਆਪਾਂ ਡਰਾਇੰਗ ਏਰੀਆ ਵੱਲ।
ਹਾਂ, ਐਂਡ ਸਹੀ ਗੱਲ ਆ।
ਵਾਓ, ਆ ਜਾਓ ਜੀ, ਆ ਜਾਓ। ਇਹ ਡਰਾਇੰਗ ਏਰੀਆ ਜੀ ਸਾਡਾ ਬੜਾ ਵਧੀਆ ਸਾਨੂੰ ਲੱਗਦਾ। ਤੇ ਇਹ ਪਰਦੇ ਜਿਹੜੇ ਲਿਆਂਦੇ ਨੇ ਅਸੀਂ, ਇਹ ਲਿਆਂਦੇ ਸੀ ਆਪਾਂ ਮੋਹਾਲੀ ਤੋਂ।
ਮੋਹਾਲੀ ਤੋਂ।
ਮੋਹਾਲੀ ਤੋਂ ਜਦੋਂ ਖਰੀਦਾ ਖਰਾਦੀ ਕੀਤੀ ਸੀ, ਇਹ ਪਰਦੇ ਉੱਥੋਂ ਲਿਆਂਦੇ ਸੀ।
ਹਾਂ।
ਤੇ ਕਿਰਨ ਦੀ ਪਸੰਦ ਤੇ ਮੇਰੇ ਪਸੰਦ ਦੇ ਪਰਦੇ ਨੇ। ਤੇ ਤੁਹਾਨੂੰ ਮੈਂ ਦੱਸ ਦੇਣਾ, ਨੱਬੇ ਪਰਸੈਂਟ ਕਿਰਨ ਨੇ ਇਸ ਘਰ ਨੂੰ ਰੰਗ ਰੂਮ ਪਸੰਦ ਕਰਕੇ ਕੀਤਾ ਇਹ ਸਾਰਾ
ਹੂੰ ਮਤਲਬ ਅਸੀਂ ਦੋਨਾਂ ਨੇ ਡਿਸਾਈਡ ਕੀਤਾ, ਇਕੱਲੇ ਅਸੀਂ ਉਹ ਡਿਸੀਜਨ ਨਹੀਂ ਲੈਂਦੇ, ਦੋਨੋਂ ਲੈਂਦੇ ਇਕੱਠੇ ਆਪਾਂ।
ਆਬਵੀਅਸਲੀ।
ਹਾਂ ਹਾਂ
ਆ ਮੈਂ ਤੇ ਕਿਰਨ ਦੋਨੋਂ ਹੀ ਲੈਂਦੇ ਆ ਡਿਸੀਜਨ। ਮੈਂ ਜੋ ਕਹਿ ਦੇਣਾ ਕਿਰਨ, ਅਸੀਂ ਮਿਊਚੁਅਲੀ ਡਿਸਾਈਡ ਕਰਕੇ ਫਾਈਨਲ ਕਰ ਦਿੰਦੇ ਸੀ।
ਬਿਲਕੁਲ।
ਹੁਣ ਇੱਧਰ ਦੀ ਦੀਵਾਰ ਕਿਰਨ ਦਿਖਾਊ।
ਇਹ ਤੁਸੀਂ ਸ਼ਿਪੀ ਨੇ ਜਿਵੇਂ ਡਰਾਇੰਗ ਏਰੀਆ, ਇਹ ਥੋੜਾ ਇਸ ਟਾਈਮ ਮੈਸੀ ਆ, ਮਤਲਬ ਥੋੜਾ ਇਦਾਂ ਇਦਾਂ ਕਿਉਂਕਿ ਗੈਸਟ ਆਏ ਸੀ ਨਾ ਜਿਹਦੇ ਕਰਕੇ ਹਨਾ।
ਹੂੰ
ਤੇ ਆਹ ਵਾਲਾ ਜਿਹੜਾ ਪੇਂਟ ਆ, ਇਹ ਇਹ ਸ਼ਿਪੀ ਨੇ ਮਤਲਬ ਕਲਰ ਡਿਸਾਈਡ ਕੀਤਾ ਸੀ। ਇਧਰ ਆਪਾਂ ਗ੍ਰੀਨ ਕਲਰ, ਮਤਲਬ ਮੇ- ਮੇਰਾ ਵੀ ਸੀ ਇਹ, ਬਟ ਸ਼ਿਪੀ ਕਹਿੰਦੇ ਆਪਾਂ ਇਹੋ ਹੀ ਕਰਦਾ ਵਾ ਤੇ ਕਰਨਾ ਵੀ ਡਰਾਇੰਗ ਰੂਮ ਦੇ ਵਿੱਚ ਹੀ ਆ।
ਹੂੰ
ਤੇ ਇਹ ਹੁਣ ਅਸੀਂ ਡਰਾਇੰਗ ਰੂਮ 'ਚ ਕੀਤਾ। ਇਹ ਕਲਰ ਸਾਨੂੰ ਮਤਲਬ ਸਾਰੇ ਰੂਮਸ ਦੇ ਨਾਲੋਂ ਇਹ ਵਾਲਾ ਕਲਰ ਜ਼ਿਆਦਾ ਸੋਹਣਾ ਲੱਗਦਾ ਵਾ।
ਬਿਲਕੁਲ।
ਤੇ ਆਹ ਅਸੀਂ Amazon ਤੋਂ ਆਰਡਰ ਕੀਤੀ ਸੀ ਆਹ ਵਾਲੀ ਪੇਂਟਿੰਗ, ਫਲਾਵਰਸ ਦੇ ਵਾਲੀ, ਬਹੁਤ ਸੋਹਣੀ ਹੈ, ਬੜੀ ਵਧੀਆ ਪੇਂਟਿੰਗ ਆ।
ਹੂੰ
ਤੇ ਬਾਕੀ ਤੁਹਾਨੂੰ ਇਹ ਦੱਸ ਰਿਹਾ ਵੀ ਜਦੋਂ ਘਰ ਦੇ ਵਿੱਚ ਸਾਰੀ ਰੈਨੋਵੇਸ਼ਨ ਕਰਵਾਈ, ਇੱਕ ਟਾਈਮ ਤੇ ਵੀ ਉਹ ਸੋਫੇ ਵੀ ਚੇਂਜ ਕਰਾ ਲਈਏ ਕਿ ਨਹੀਂ, ਹੁਣ ਥੋੜਾ ਰੁਕ ਕੇ।
ਹਲੇ ਰੁਕ ਕੇ, ਬਜਟ ਜ਼ਿਆਦਾ ਓਵਰ ਹੋ ਗਿਆ ਸਾਡਾ, ਵੀ ਸੋਫੇ ਬਾਅਦ ਚ ਚੇਂਜ ਕਰਾਂਗੇ ਅਸੀਂ, ਤੇ ਵੀ ਇੱਕ ਵਾਰੀ ਪਹਿਲਾਂ ਥੋੜਾ ਜਿਹਾ ਸਾਹ ਲੈ ਲਈਏ, ਕਿਉਂਕਿ ਕਿਉਂਕਿ ਸੋਫੇ ਵੀ ਅਸੀਂ ਡ- ਬਣਾਉਣੇ ਆ, ਡਿਜ਼ਾਈਨ ਕਰਾਵਾਂਗੇ ਆਪਣੇ ਅਕੋਰਡਿੰਗ।
ਹਾਂ, ਥੋੜਾ ਜਿਹਾ ਸਾਹ ਲੈ ਲਈਏ। ਹਾਂ, ਡਿਜ਼ਾਈਨ ਕਰਵਾਵਾਂਗੇ। ਹੂੰ
ਤੇ ਟੇਬਲ ਟੂਬਲ ਤਾਂ ਅਸੀਂ ਵੈਸੇ ਪਸੰਦ ਕਰ ਆਏ ਆ, ਉਹ ਟੇਬਲ ਅਸੀਂ ਪਸੰਦ ਕਰਦੇ ਹਾਂ, ਲੇਕਿਨ ਅ, ਸੋਫੇ ਨੇ ਆਪਣੀ ਮਰਜ਼ੀ ਦੇ ਜਿਹੜੇ ਡਿਜ਼ਾਈਨ ਕਰਵਾਉਣੇ ਨੇ, ਉਹ ਅਸੀਂ ਬਾਅਦ ਚ ਕਰਾਵਾਂਗੇ।
ਬਿਲਕੁਲ।
ਅਸੀਂ ਕਿਹਾ ਥੋੜਾ ਸਾਹ ਲੈ ਲਈਏ, ਬਜਟ ਬੁਜਟ ਦਾ ਵੀ ਇਸ਼ੂ ਹੁੰਦਾ ਕਈ ਵਾਰ ਬੜਾ, ਵੀ ਸਾਰਾ ਪੈਸਾ ਠੋਕੀ ਨਹੀਂ ਜਾਣਾ ਇੱਕੋ ਵਾਰੀ।
ਹਾਂ
ਠੀਕ ਹੈ।
ਹੂੰ
ਇੱਧਰ ਆ ਸਿੰਗਲ ਦੀਵਾਨ ਬੈੱਡ ਪਿਆ, ਜੇ ਕੱਲ ਨੂੰ ਅ, ਇੱਥੇ ਬਹਿ ਕੇ ਕੋਈ ਪੜ੍ਹਨਾ ਚਾਹੁੰਦਾ ਹੈ ਜਾਂ ਆਪਣਾ।
ਹਾਂ, ਮਤਲਬ ਪਹਿਲਾਂ ਪਹਿਲਾਂ ਦੇ ਟਾਈਮ ਤੇ ਇਦਾਂ ਹੁੰਦਾ ਸੀ ਕਿ ਡਰਾਇੰਗ ਏਰੀਆ ਵਿੱਚ ਇੱਕ ਸਿੰਗਲ ਆ ਦੀਵਾਨ ਵਾਲਾ ਬੈੱਡ ਜਿਹੜਾ ਹੁੰਦਾ ਲਾ ਦਿੰਦੇ ਹੁੰਦੇ ਸੀ ਹਨਾ।
ਮ, ਹੂੰ
ਇਹ ਉਦੋਂ ਹੀ ਬਣਾਇਆ ਹੋਇਆ ਸੀ, ਚਲੋ ਆਪਾਂ ਇੱਥੇ ਲਾ ਦਿੱਤਾ। ਪਰ ਫਿਲਹਾਲ ਜਦੋਂ ਆਪਾਂ ਅਹ, ਤਿਆਰ ਕਰਵਾਵਾਂਗੇ ਪ੍ਰੋਪਰ ਸੋਫੇ ਵਾਲੇ ਏਰੀਆ ਨੂੰ, ਫਿਰ ਉਹ ਕਰਾਂਗੇ ਉਸ ਹਿਸਾਬ ਨਾਲ ਚੰਗੀ ਤਰ੍ਹਾਂ। ਤੇ ਇੱਧਰ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਤਲਬ ਆਹ ਤਸਵੀਰ ਆ।
ਬਹੁਤ ਪੁਰਾਣੀ ਤਸਵੀਰ ਹੈ ਘਰ ਦੀ।
ਹਾਂ, ਇਹ ਮੇਰੀ ਮਾਸੀ ਦੀ ਬੇਟੀ ਨੇ ਬਣਾਈ ਸੀ ਤੇ ਉਹ ਮਤਲਬ ਹਾਈਲਾਈਟ ਵਾਲਾ ਜੋ ਵੀ ਉਹਨਾਂ ਨੇ ਕੀਤਾ ਹੋਇਆ ਸੀ, ਤੇ ਉਦੋਂ ਦੀ ਆਪਾਂ ਇੱਥੇ ਰੱਖੀ ਹੋਈ ਆ ਘਰ ਦੇ ਵਿੱਚ ਹਨਾ।
ਤੇ ਹਾਂ ਹਾਂ ਚਲੀਏ ਹੁਣ ਫਿਰ ਅਗਲੇ ਕਮਰੇ 'ਚ।
ਚਲੋ ਹਾਂਜੀ, ਡਰਾਇੰਗ ਏਰੀਆ ਹੋ ਗਿਆ, ਹੁਣ ਆ ਜਾਓ ਅਗਲੇ ਕਮਰੇ 'ਚ। ਲਾਈਟਾਂ ਵੀ ਅਸੀਂ ਲਵਾਈਆਂ ਨੇ ਸਾਰੀਆਂ।
ਆਹੋ, ਇਹ ਮੋਹਾਲੀ 'ਚ ਦੇਖੀਆਂ ਹੋਣੀਆਂ ਤੁਸੀਂ ਸਾਰੀਆਂ ਲਾਈਟਾਂ ਵਾਲੀਆਂ, ਆਪਾਂ ਚੇਂਜ ਕਰ ਲਈਆਂ ਸੀ ਉੱਥੇ, ਤੇ ਇੱਥੇ ਫਿਰ ਆਪਾਂ ਇਹ ਵਾਲੀਆਂ ਲਾਈਟਾਂ ਲਾਤੀਆਂ।
ਹਾਂ,
ਮੰਮੀ ਨੂੰ ਪਸੰਦ,
ਕਿਉਂਕਿ ਮੰਮੀ ਕਹਿੰਦੇ ਸੀ ਮੈਨੂੰ ਇਹੋ ਹੀ ਲਾਈਟਾਂ ਪਸੰਦ ਆ, ਮੈਨੂੰ ਇਹ ਚਾਹੀਦੀਆਂ। ਮੈਂ ਠੀਕ ਆ।
ਸਾਨੂੰ ਇਹਦੇ ਨਾਲ ਦੀਆਂ ਹੋਰ ਮਿਲੀਆਂ ਨਹੀਂ ਸੀ, ਆਹੀ ਚੱਕ ਲਿਆਏ।
ਹਾਂ
ਬਾਕੀ ਲਾਈਟਾਂ ਲੂਟਾਂ ਅਸੀਂ ਵਧਾ ਦਿੱਤੀਆਂ ਨੇ ਕਮਰੇ ਦੇ ਵਿੱਚ, ਕਿਉਂਕਿ ਲਾਈਟ ਜ਼ਿਆਦਾ ਹੋਣੀ ਚਾਹੀਦੀ ਹੈ, ਅ, ਰੋਸ਼ਨੀ ਅੱਛੀ ਜਿੰਨੀ ਹੋਏਗੀ ਉਨਾ ਪੜ੍ਹਨ ਵਿੱਚ ਕੱਲ ਨੂੰ ਵਾਈਬ ਅੱਛੀ ਆਉਂਦੀ ਹੈ।
ਹਾਂ, ਨਹੀਂ ਨਹੀਂ, ਵੈਸੇ ਵਾਈਬ ਅੱਛੀ ਲੱਗਦੀ ਹੈ, ਵਾਈਬ ਅੱਛੀ ਆਉਂਦੀ ਹੈ।
ਤੇ ਪਹਿਲਾਂ ਮੰਮੀ ਨਾਲ ਦਾ ਕਮਰਾ ਦਿਖਾ ਦਈਏ।
ਹਾਂ, ਪਹਿਲਾਂ ਆ ਜਾਓ ਮੰਮੀ ਹੁਣਾਂ ਦੇ ਰੂਮ 'ਚ।
ਯੇ ਲੋ ਜੀ, ਇਹ ਹੈਗਾ, ਇਹ ਮੰਮੀ ਤੇ ਡੈਡੀ ਦੋਨਾਂ ਦਾ ਰੂਮ ਹੈ।
ਇਹ ਹੈਗਾ ਸੀ ਮੇਰੇ ਮੰਮੀ ਹੁਣਾਂ ਦਾ ਰੂਮ। ਇੱਧਰ ਅਸੀਂ ਇਹ ਵਾਲਾ ਰੱਖਿਆ ਸੀ ਪਰਪਲ, ਇਹ ਵੀ ਬਹੁਤ ਸੋਹਣਾ ਲੱਗਦਾ ਸਾਨੂੰ।
ਪਰਪਲ ਥੀਮ ਬਹੁਤ ਸੋਹਣਾ ਹੈ। ਆਪਣੇ ਯਾਰ ਤੁਸੀਂ ਜਿਹੜੀ ਗੱਲ ਕਹੀ ਹੈ ਨਾ ਵੀ ਉਹ ਕਮਰਾ ਜ਼ਿਆਦਾ ਵਧੀਆ, ਹਰੇਕ ਆਪਣੇ ਆਪ 'ਚ ਵਧੀਆ ਹੈ।
ਹਾਂ, ਹਰ ਇੱਕ ਵੈਸੇ ਹਰ ਇੱਕ ਦੀ ਵਾਈਬ ਆਪਣੀ ਡਿਫਰੈਂਟ ਆ ਕਲਰ ਦੀ ਹਨਾ। ਤੇ ਇਹ ਵਾਲਾ ਕਮਰਾ ਇੱਕ ਛੋਟਾ ਜਿਹਾ ਕਮਰਾ ਵਾ, ਬੜਾ ਕਿਊਟ ਜਿਹਾ ਕਮਰਾ ਵਾ, ਮੈਨੂੰ ਬੜਾ ਵਧੀਆ ਲੱਗਦਾ।
ਹਾਂ ਹੂੰ
ਪਹਿਲਾਂ ਇਹ ਉਹੀ ਕਮਰਾ ਵਾ, ਬੈੱਡ ਇੱਧਰਲੀ ਸਾਈਡ ਤੇ ਹੁੰਦਾ ਸੀ ਹਨਾ।
ਯਾ ਸਹੀ ਗੱਲ। ਤੇ ਇੱਧਰ ਹੁਣ ਉਹ ਟੀਵੀ ਆ ਚੁੱਕਿਆ ਜੀ।
ਇੱਧਰਲੀ ਸਾਈਡ ਤੇ ਹੁਣ ਟੀਵੀ ਟੀਵੀ ਕਰ ਦਿੱਤਾ ਆਪਾਂ, ਇੱਥੇ ਲਾ ਦਿੱਤਾ। ਇੱਥੇ ਬੈੱਡ ਹੁੰਦਾ ਸੀ ਪਹਿਲਾਂ, ਇੱਦਾਂ ਬੈੱਡ ਹੁੰਦਾ ਸੀ, ਇੱਥੇ ਵਿੰਡੋਜ਼ ਹੁੰਦੀਆਂ ਸੀ ਹਨਾ।
ਹੂੰ
ਤੇ ਹੁਣ ਵਿੰਡੋਜ਼ ਕਢਵਾਤੀਆਂ ਨੇ ਆਪਾਂ ਪਹਿਲਾਂ।
ਉਹ ਵਿੰਡੋਆਂ ਵੀ ਕਢਾਤੀਆਂ ਵੀ ਦਿਖਾ ਦਿਓ। ਤੇ ਇੱਥੇ ਨਵੀਂ ਨਵੀਂ ਵਿੰਡੋ ਲਵਾਈ, ਨਵੀਂ ਚੁਕਾਠ ਲਵਾਈ ਤੇ ਉੱਪਰ ਏਸੀ ਵਿੰਡੋ ਵਾਲਾ ਹੀ ਟੰਗਤਾ।
ਹਾਂ, ਵਿੰਡੋ ਵਾਲਾ ਟੰਗ ਦਿੱਤਾ।
ਹਾਂ
ਤੇ ਇਹ ਵਿੰਡੋ ਰੱਖੀ ਹੈ ਖੁੱਲਣ ਵਾਸਤੇ ਕਿ ਹਵਾ ਦੀ ਕ੍ਰੋਸਿੰਗ ਵਾਸਤੇ ਇੱਕ ਚਾਹੀਦੀ ਆ, ਤੇ ਇੱਕ ਆਪਾਂ ਫਿਕਸ ਲਾ ਦਿੱਤੀ ਆ।
ਹੂੰ
ਬਾਕੀ ਪਿੱਛੇ ਵਾਸ਼ਿੰਗ ਏਰੀਆ ਤੁਹਾਨੂੰ ਬਾਅਦ ਚ ਦਿਖਾਉਣੀ ਆ।
ਵਾਸ਼ਰੂਮ
ਹਮ ਤੇ ਇਹਦੇ ਨਾਲ ਹੀ ਅਟੈਚ ਵਾਸ਼ਰੂਮ ਆ, ਜਿਵੇਂ ਤੁਹਾਨੂੰ ਪੁਰਾਣੇ ਵਲੋਗਾਂ 'ਚ ਵੇਖਿਆ ਹੀ ਹੋਣਾ ਜਿਹੜੇ ਸਾਨੂੰ ਜਾਣਦੇ ਆ। ਇਹ ਅਟੈਚ ਵਾਸ਼ਰੂਮ ਆ।
ਲਾਈਟ ਵੈਸੇ ਸਾਫ਼ ਹੈ, ਮੈਂ ਦਿਖਾ ਸਕਦਾ ਤੁਹਾਨੂੰ, ਕੋਈ ਐਸੀ ਪ੍ਰੋਬਲਮ ਵਾਲੀ ਗੱਲ ਨਹੀਂ।
ਹਾਂ
ਇਹ ਵਾਸ਼ਰੂਮ ਦਾ ਜਿਹੜਾ ਕਲਰ ਹੈ, ਮੈਂ ਤੇ ਕਿਰਨ ਨੇ ਪਸੰਦ ਕੀਤਾ ਸੀ ਗ੍ਰੇ, ਬਟ ਜੋ ਇੱਕ ਸੱਚੀ ਗੱਲ ਹੈ, ਅਸੀਂ ਥੱਲੇ ਵੀ ਗ੍ਰੇਇਸ਼ ਟਾਈਲਾਂ ਗਈਆਂ ਸੀ ਤੇ ਉਹ ਉਹਨਾਂ ਨੇ ਬਰਾਊਨ ਭੇਜਤੀਆਂ, ਸਾਨੂੰ ਤਾਂ ਆ ਕੇ ਪਤਾ ਲੱਗਿਆ।
ਹਾਂ ਹਾਂ ਹਾਂ, ਇਹ ਚੀਜ਼ ਮੈਨੂੰ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਕਨਫਿਊਜ਼ ਕਰਦੀ ਸੀ ਕਿ ਮਤਲਬ ਇਹੋ ਹੀ ਡਿਸਾਈਡ ਕੀਤੀ ਸੀ ਆਪਾਂ ਕਿ ਜਾਂ ਕੋਈ ਹੋਰ।
ਨਹੀਂ, ਆਪਾਂ ਗ੍ਰੇਇਸ਼ ਟਾਈਲ ਪਸੰਦ ਕੀਤੀ ਸੀ ਤੇ ਜਦੋਂ ਆਪਾਂ ਆ ਕੇ ਦੇਖਿਆ ਨਾ ਵੀ ਟਾਈਲ ਬਦਲੀ ਹੋਈ ਹੈ, ਸਾਨੂੰ ਉਦੋਂ ਪਤਾ ਲੱਗਿਆ, ਪਰ ਹੁਣ ਲੱਗ ਚੁੱਕੀ ਸੀ, ਕੁਝ ਨਹੀਂ ਕਰ ਸਕਦੇ ਸੀ। ਫਿਰ ਮੈਂ ਉਹਨੂੰ ਭਾਈ ਸਾਹਿਬ ਨੂੰ ਕਿਹਾ ਵੀ ਸੀ ਵੀ ਟਾਈਲ ਦਾ ਫਰਕ ਪੈ ਗਿਆ, ਕਿਉਂਕਿ ਸਿਮਰਤ ਨੂੰ ਤਾਂ ਐਵੇਂ ਸੀ ਭਾਜੀ ਹੁਣਾਂ ਨੇ ਜੋ ਪਸੰਦ ਕੀਤਾ ਉਹੀ ਆਇਆ, ਕਿਉਂਕਿ ਅਸੀਂ ਪਸੰਦ ਕੀਤਾ ਸੀ ਜੋ ਕੁਝ ਮੈਂ ਤੇ ਕਿਰਨ ਨੇ ਵੀ ਵੀ ਕਿਰਨ ਨੇ ਤੇ ਭਾਜੀ ਨੇ ਜੋ ਪਸੰਦ ਕਰ ਲਿਆ ਉਹੀ ਆ ਗਿਆ।
ਹੂੰ ਹੂੰ ਹੂੰ
ਇਹਨਾਂ ਨੇ ਲਵਾ ਲਈਆਂ ਵੀ ਸਾਡੇ ਕਹਿਣ ਤੇ।
ਹੂੰ ਬਟ ਠੀਕ ਆ, ਗੁੱਡ ਲੱਗਦਾ।
ਠੀਕ ਹੈ, ਚਲੋ ਨਾਟ ਬੈਡ, ਪਰ ਚਲੋ ਵਧੀਆ।
ਹਾਂ ਹਾਂ
ਇਹ ਗੀਜ਼ਰ ਲੱਗਾ ਹੋਇਆ ਵਾਸ਼ਰੂਮ ਹੈ, ਇਧਰ ਵਾਸ਼ ਬੇਸਿਨ ਹੈ ਤੇ ਇਧਰਲੀ ਸਾਈਡ ਸੀਟ ਹੈ।
ਹਾਂ ਤੇ ਸੀਟ ਆ, ਕੋਟ ਆ ਇੱਧਰ। ਹਾਂ, ਹੂੰ ਮਤਲਬ ਵਾਸ਼ਰੂਮ ਵੀ ਖੁੱਲਾ ਬਣ ਗਿਆ ਵਧੀਆ ਨਾ।
ਹਾਂ, ਸੀਟ ਚਲੋ ਦਿਖਾਉਣ ਦੀ ਜ਼ਰੂਰਤ ਨਹੀਂ, ਠੀਕ ਹੈ, ਖੁੱਲਾ ਡੁੱਲਾ ਵਾਸ਼ਰੂਮ ਹੈ।
ਹੂੰ
ਚਲੋ ਜੀ, ਇਹ ਹੋ ਗਿਆ ਮੰਮੀ ਦਾ ਕਮਰਾ।
ਹਾਂ, ਇਹ ਹੋ ਗਿਆ ਸਾਡੇ ਮੰਮੀ ਡੈਡੀ ਦਾ ਕਮਰਾ।
ਤੇ ਹੁਣ ਹੁਣ ਸਾਡੇ ਸਿਮਰਤ ਦਾ ਕਮਰਾ ਤੇ ਜਾਂ ਫਿਰ ਕਹਿ ਸਕਦੇ ਹਾਂ ਸਾਡਾ ਕਮਰਾ। ਉਹ ਸਿਮਰਤ ਨਾਲ ਮੈਂ ਲੜਦਾ ਹੁੰਦਾ, ਮੈਂ ਕਿਹਾ ਤੇਰਾ ਕਮਰਾ ਨਹੀਂਗਾ ਇਹ, ਜਦੋਂ ਮੈਂ ਆਣਾ ਇਹ ਮੇਰਾ ਕਮਰਾ ਹੈ, ਜਦੋਂ ਮੈਂ ਨਹੀਂ ਹੈਗਾ ਉਦੋਂ ਇਹ ਤੇਰਾ ਕਮਰਾ।
ਉਹ ਆ ਜਾਓ ਹੁਣ ਦੂਸਰੇ ਕਮਰੇ ਵਿੱਚ। ਇਹ ਕਮਰਾ ਥੋੜਾ ਵੱਡਾ ਵਾ ਕਮਰਾ ਇਹ, ਦੇਖ ਸਕਦੇ ਹੋ ਇਹ ਵਾਲਾ ਹਨਾ, ਇਹ ਵੱਡਾ ਕਮਰਾ ਵਾ।
ਹੂੰ ਯਾ ਇਹ ਥੋੜਾ ਵੱਡਾ ਕਮਰਾ ਹੈ।
ਇਹ ਮੈਂ ਤੁਹਾਨੂੰ ਪਹਿਲਾਂ ਇਹ ਵੀ ਦੱਸ ਦਿੰਨੀ ਆ, ਇਹ ਪਹਿਲਾਂ ਸਾਡੇ ਦਾਦੀ ਦਾਦਾ ਜੀ ਦਾ ਕਮਰਾ ਸੀ। ਜਦੋਂ ਹੁੰਦੇ ਸੀ ਮੇਰੇ ਦਾਦੀ ਦਾਦਾ ਜੀ, ਉਹ ਇੱਥੇ ਰਹਿੰਦੇ ਹੁੰਦੇ ਸੀ ਹਨਾ। ਤੇ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਜਿਹੜਾ ਕਮਰਾ ਜਦੋਂ ਘਰ ਨੂੰ ਤਿਆਰ ਕਰਵਾਇਆ, ਰੈਨੋਵੇਟ ਕਰਵਾਇਆ, ਤੇ ਉਦੋਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਇੱਕ ਸਿਮਰਤ ਨੂੰ ਵੀ ਰੂਮ ਚਾਹੀਦਾ ਵਾ ਤੇ ਮੰਮੀ ਡੈਡੀ ਦਾ ਉਧਰ ਰੂਮ ਆ ਤੇ ਇੱਕ ਡਰਾਇੰਗ ਰੂਮ ਆ ਹਨਾ। ਤੇ ਇਹ ਰੂਮ ਖੁੱਲਾ ਵਾ, ਇਹ ਚ ਥੋੜਾ ਖੁੱਲਾ ਪਨਾ ਸ਼ਿੱਪੀ ਹਨਾ।
ਹਾਂ, ਓਬਵੀਅਸਲੀ ਇਹ ਥੋੜਾ ਖੁੱਲ੍ਹਾ ਹੈ। ਇਹ ਜਿਹੜੀ ਅਲਮਾਰੀ ਹੈ ਸਾਡੀ ਪੁਰਾਣੀ ਅਲਮਾਰੀ ਹੈ, ਅਸੀਂ ਉਧਰੋਂ ਕੱਢ ਕੇ ਇੱਧਰ ਲਗਾ ਦਿੱਤੀ।
ਪੁਰਾਣੀ ਅਲਮਾਰੀ ਆ। ਹੂੰ
ਅਲਮਾਰੀਆਂ ਹਾਲੇ ਅਸੀਂ ਬਾਅਦ ਚ ਬਣਾਵਾਂਗੇ, ਕਿਉਂਕਿ ਸਪੇਸ ਹੈਗੀ ਅਲਮਾਰੀਆਂ ਦੀ, ਅਲਮਾਰੀਆਂ ਅਸੀਂ ਬਾਅਦ ਚ ਬਣਾਵਾਂਗੇ ਡਿਜ਼ਾਈਨ ਦੇ ਅਕੋਰਡਿੰਗ।
ਹੂੰ ਹੂੰ
ਫਿਲਹਾਲ ਉਹੀ ਗੱਲ ਹੈ ਨਾ, ਸਾਰਾ ਕੁਝ ਇੱਕੋ ਵਾਰੀ ਨਹੀਂ ਕੀਤਾ ਜਾਂਦਾ।
ਬਿਲਕੁਲ ਸਹੀ ਗੱਲ ਆ।
ਤੇ
ਇਹ ਮਤਲਬ ਫਿਰ ਘਰ ਦੇ ਵਿੱਚ ਸਮਾਨ ਰੱਖਣ ਵਾਸਤੇ ਤਾਂ ਚ- ਕੱਪੜੇ ਰੱਖਣ ਵਾਸਤੇ ਚਾਹੀਦੀ, ਇਸ ਕਰਕੇ ਆਪਾਂ ਨੂੰ ਅਜੇ ਇਦਾਂ ਹੀ ਯੂਟੀਲਾਈਜ਼ ਕੀਤਾ ਵਾ। ਇਨ ਫਿਊਚਰ ਜਦੋਂ ਵੀ ਸਿਮਰਤ ਤੇ- ਤਿਆਰ ਕਰਵਾਉਣਾ ਉਹਨੂੰ ਕਰਵਾ ਸਕਦਾ। ਬਾਕੀ ਉਧਰਲੇ ਰੂਮ ਦੇ ਜਿਹੜੇ ਕਰਟਨਸ ਅਸੀਂ ਦੱਸਣਾ ਭੁੱਲ ਗਏ, ਉਹ ਸਾਡੇ ਮੰਮੀ ਉਹਨਾਂ ਦੇ ਪਰਪਲ ਜਿਹੜੇ ਜਿਵੇਂ ਸਾਡੇ ਮੋਹਾਲੀ ਲੱਗੇ ਨਾ, ਉਵੇਂ ਦੇ ਸੇਮ ਆ, ਡਿੱਟੋ ਸੇਮ ਨੇ।
ਸਾਡੇ ਰੂਮ ਵਿੱਚ ਨੇ ਡਿੱਟੋ ਸੇਮ, ਪਰ ਤੇ ਇਹ ਵੀ ਸੇਮ ਨੇ, ਬਸ ਕਲਰ ਫਰਕ ਹੈ ਨਾ।
ਤੇ ਕਲਰ ਫਰਕ ਆ, ਇਹ ਪੀਚ ਕਲਰ ਆ, ਇਹ ਹੀ ਇਹਦੇ ਨਾਲ ਕੰਟਰਾਸਟ ਕੀਤਾ ਸੀ ਉਹ।
ਇਹਦੀ ਵੀ ਮੈਂ ਦੀਵਾਰ ਦੱਸ ਦੇਣਾ, ਜਿਹੜੀ ਦੀਵਾਰ ਦਾ ਅਸੀਂ ਕਲਰ ਪਸੰਦ ਕੀਤਾ ਸੀ ਉਹ ਥੋੜਾ ਜਿਹਾ ਲਾਈਟ ਸੀ, ਬਟ ਉਹ ਪਤਾ ਨਹੀਂ ਕੋਈ ਕੰਪਨੀ ਕੰਪਨੀ ਦਾ ਹੋਣ ਕਰਕੇ ਤੇ ਦਾਗ ਜੇ ਪੈ ਰਹੇ ਸੀ ਤੇ ਉਹ ਬਣ ਨਹੀਂ ਰਹੀ ਸੀ ਗੱਲ, ਤੇ ਉਹ ਫਿਰ ਪੇਂਟਰ ਭਾਈ ਸਾਹਿਬਾਂ ਨੇ ਦੂਸਰਾ ਰੰਗ ਲਿਆ ਕੇ ਇਸ ਤੇ ਥੋੜਾ ਡਾਰਕ ਮਾਰਤਾ।
ਹੂੰ ਹਾਂ, ਬਣਦੀ ਪਈ ਸੀ। ਹਾਂ
ਪਰ ਠੀਕ ਹੈ, ਕਿਤੇ ਨਾ ਕਿਤੇ ਵਧੀਆ ਲੱਗ ਰਿਹਾ ਤੇ ਆਪਾਂ ਮਾੜਾ ਨਹੀਂ ਕਹਿੰਦੇ, ਲੇਕਿਨ ਵਧੀਆ ਇਹਦੇ ਨਾਲ ਮੈਚ ਕਰ ਰਿਹਾ।
ਹਾਂ ਹਾਂ, ਉਹ ਇੱਥੇ ਉਹ ਐਕਚੁਅਲੀ ਸਿਮਰਤ ਨੇ ਕਿਹਾ ਸੀ ਕਿ ਮੈਂ ਇੱਥੇ ਵਾਈਟ ਕਲਰ ਦੀ ਸੀਨਰੀ ਲਾਉਣੀ ਹੈ, ਜੇ ਟਾਈਮ ਜਿਹਾ ਨਹੀਂ ਮਿਲ ਪਾਇਆ ਸਾਡੇ ਕੋਲ ਵੀ ਹਨਾ।
ਹਾਂ, ਉਲਝੇ ਹੋਏ ਆ ਕਿਸੇ ਕੰਮਾਂ ਕਾਰਾਂ 'ਚ।
ਹਾਂ, ਤੇ ਜਿਹਦੇ ਕਰਕੇ ਜਦੋਂ ਵਾਈਟ ਕਲਰ ਦੀ ਸੀਨਰੀ ਔਰ ਵਾਈਟ ਕਲਰ ਦਾ ਜਿਵੇਂ ਏਸੀ ਲੱਗ ਜਾਊਗਾ ਨਾ ਵਾਲ ਤੇ, ਫਿਰ ਥੋੜਾ ਫੀਲ ਹੋ ਜਾਊਗਾ।
ਹਾਂ, ਇੱਕ ਚੀਜ਼ ਹੋਰ, ਇਸ ਕਮਰੇ ਵਿੱਚ ਅਸੀਂ ਪ੍ਰੋਵੀਜ਼ਨ ਰਖਾਈ ਹੈ ਸਪਲਿਟ ਏਸੀਆਂ ਦੀ, ਇਸੇ ਵਿੰਡੋ ਏਸੀਆਂ ਦੀ ਪ੍ਰੋਵੀਜ਼ਨ ਨਹੀਂ ਰੱਖੀ।
ਹਾਂ
ਗਰਮੀਆਂ ਜਿੱਥੇ ਸਪਲਿਟ ਏਸੀ ਇੱਧਰ ਤੇ ਨਾਲ ਦੇ ਡਰਾਇੰਗ ਕਮਰੇ ਦੇ ਵਿੱਚ ਵੀ, ਡਰਾਇੰਗ ਰੂਮ ਦੇ ਵਿੱਚ ਵੀ ਸਪਲਿਟ ਏਸੀ ਦੀ ਪ੍ਰੋਵੀਜ਼ਨ ਰਖਾਈ ਹੈ।
ਹਾਂ, ਸਪਲਿਟ ਪਹਿਲਾਂ ਹੀ ਕਰਾਤਾ ਸੀ ਸਾਰਾ ਕੰਮ ਇਹ ਵਾਲਾ।
ਯਾ ਤੇ ਆਹ ਵਾਲਾ ਨਵਾਂ ਬੈੱਡ ਅਸੀਂ ਬਾਏ ਕਰਕੇ ਲਿਆਂਦਾ ਸੀ, ਤੁਸੀਂ ਦੇਖਿਆ ਸੀ ਜਦੋਂ ਅਸੀਂ ਘਰ ਬਣ ਰਿਹਾ ਸੀ, ਬੈੱਡ ਬੁੱਡ ਵੀ ਦੇਖਣ ਗਏ ਸੀ। ਇਹ ਬਹੁਤ ਵਧੀਆ ਲੱਗਿਆ ਸਾਨੂੰ ਡਿਜ਼ਾਈਨ। ਨਾਲ ਇਹਦੇ ਸੈਟੀਆਂ ਨੇ ਵਾਲੀਆਂ ਸੈਟੀਆਂ ਵੀ ਬਹੁਤ ਸੋਹਣੀਆਂ ਮੈਚਿੰਗ ਨੇ,
ਹੂੰ ਹੂੰ ਸੋਹਣੀਆਂ ਬਣਾਈਆਂ ਉਹਨਾਂ ਨੇ ਬਹੁਤ ਜ਼ਿਆਦਾ।
ਵਧੀਆ ਬਣਾਈਆਂ ਨੇ।
ਹੂੰ
ਤੇ ਅਸੀਂ ਇੱਥੇ ਆਰਥੋਪੈਡਿਕ ਮੈਮਰੀ ਫੋਮ ਦੇ ਮੈਟਰਸ ਵੀ ਸੋਚੇ ਹੋਏ ਨੇ, ਉਹ ਵੀ ਲਵਾਂਗੇ ਥੋੜੀ ਟਾਈਮ ਤੱਕ।
ਹੂੰ
ਤੇ ਇਸ ਦੀਵਾਰ ਵਾਸਤੇ ਇੱਧਰ ਆ ਜਾਈਏ ਤੇ ਇੱਥੇ ਪਚਵੰਜਾ ਇੰਚ ਤੱਕ, ਕੋਈ ਪਹਿਲਾਂ ਤਾਂ ਸੋਚਿਆ ਸੀ, ਮੈਂ ਸੋਚਦਾ ਸੀ ਪੈਂਹਠ ਇੰਚ ਦਾ ਟੀਵੀ ਲਾ ਲਾਂਗਾ, ਪਰ ਪੈਂਹਠ ਇੰਚ ਇਸ ਕਮਰੇ ਲਈ ਬਹੁਤ ਵੱਡਾ ਹੋ ਜਾਊਗਾ।
ਬਹੁਤ ਵੱਡਾ ਹੋ ਜਾਣਾ। ਹਾਂ,
ਪਚਵੰਜਾ ਇੰਚ ਵੀ ਬਹੁਤ ਵੱਡਾ ਹੈ, ਪਰ ਠੀਕ ਹੈ, ਥੋੜਾ ਵੱਡਾ ਚਾਹੀਦਾ ਹੈ। ਉਹ ਅਸੀਂ ਦੇਖਦੇ ਹਾਂ ਵੀ ਥੋੜੇ ਦਿਨ ਤੱਕ ਲੈ ਆਉਂਦੇ ਹਾਂ।
ਚਾਹੀਦਾ, ਠੀਕ ਆ।
ਇੱਥੇ ਪਚਵੰਜਾ ਇੰਚ ਦਾ ਵੱਡਾ ਟੀਵੀ ਲੱਗ ਜਾਊਗਾ ਇਸ ਦੀਵਾਰ ਤੇ, ਕਿਉਂਕਿ ਮੰਮੀ ਹੁਰੀ ਤਾਂ ਇਹਨਾਂ ਟੀਵੀ ਦੇਖਦੇ ਨਹੀਂ, ਆਬਵੀਅਸਲੀ ਗੱਲ, ਉਹ ਬਾਣੀ ਸੁਣਦੇ ਨੇ।
ਹੂੰ ਹੂੰ ਬਾਣੀ ਸੁਣਦੇ ਆ ਮੰਮੀ ਡੈਡੀ ਜਿਵੇਂ।
ਮੈਂ ਆਣਾ ਹੁੰਦਾ ਤਾਂ ਮੈਂ ਆਪਣੀ ਜਦੋਂ ਆਇਆ ਕਰਾਂਗਾ, ਮੈਂ ਆਪਣੀ ਗੇਮ ਲਿਆਇਆ ਕਰੂੰਗਾ, ਨਾ ਗੇਮ ਖੇਡੂੰਗਾ ਨਾ ਟੀਵੀ ਦੇਖੂੰਗਾ, ਮਤਲਬ ਮੇਰਾ ਮਨੋਰੰਜਨ ਦਾ ਸਾਧਨ ਮੈਂ ਪੂਰਾ ਕਰਦਾ।
ਹਾਂ। ਹੂੰ
ਤੇ ਹੁਣ ਆਪਾਂ ਇਧਰੋਂ ਹੀ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਲਕਨੀ ਦੇ ਵਿੱਚ।
ਹਾਂ, ਇੱਧਰ ਵੀ ਅਸੀਂ ਸਾਰੇ ਜਿਹੜੇ ਦਰਵਾਜ਼ੇ ਆ ਇਹ ਵੀ ਚੇਂਜ ਕੀਤੇ ਆ ਜਿਵੇਂ।
ਮਤਲਬ ਦਰਵਾਜ਼ੇ ਚੌਕਾਠਾਂ ਇਹ ਬਾਹਰੋਂ ਦਿਖਾ ਦੇਣਾ, ਕੋਈ ਨਹੀਂ, ਪਰਦੇ ਖੋਲ੍ਹਣ ਦੀ ਜ਼ਰੂਰਤ ਨਹੀਂ।
ਓਕੇ,
ਮਤਲਬ ਘਰ ਦੇ ਜਿੰਨੇ ਵੀ ਦਰਵਾਜ਼ੇ ਤੇ ਚੌਕਾਠਾਂ ਨੇ ਸਾਰੀਆਂ ਬਦਲ ਦਿੱਤੀਆਂ ਨੇ।
ਸਭ ਕੁਝ ਮਤਲਬ ਕੋਈ ਵੁਡਨ ਦਾ ਰਹਿਣ ਹੀ ਨਹੀਂ ਦਿੱਤਾ ਆਪਾਂ ਨਾ।
ਨਹੀਂ, ਦਰਵਾਜ਼ੇ ਵੁੱਡਨ ਦੇ ਨੇ, ਮਤਲਬ ਚੌਕਾਠਾਂ ਸਾਰੀਆਂ ਬਦਲ ਦਿੱਤੀਆਂ।
ਹਾਂ, ਮਤਲਬ ਉਹ ਜਿਹੜੀ ਚੁਗਾਠਾਂ ਬੇਸ ਜਿਹੜੇ ਨੇ ਉਹ ਰਹਿਣ ਹੀ ਨਹੀਂ ਦਿੱਤੇ ਆਪਾਂ।
ਹਾਂ,
ਠੀਕ ਹੈ। ਇੱਧਰ ਵਾਸ਼ਿੰਗ ਏਰੀਆ, ਮੰਮੀ ਨੇ ਆਪਣੀ ਮਸ਼ੀਨ ਵਗੈਰਾ ਰੱਖੀ ਹੋਈ ਹੈ, ਇੱਥੇ ਕੱਪੜੇ ਕੁਪੜੇ ਧੋ ਲੈਂਦੇ ਨੇ ਤੇ ਨਾਲ ਹੀ ਇੱਥੇ ਵਾਸ਼ ਬੇਸਿਨ ਆ ਤੇ ਮੰਮੀ ਬਾਕੀ ਆ ਮੋਟਰ ਮੋਟਰ ਦੇ ਸਵਿਚ ਸੁਵਿਚ ਲੱਗੀ ਹੋਈਆਂ ਨਾ।
ਪਿੱਛੇ ਆ ਇੱਕ ਇੱਕ ਗੈਸਟ ਵਾਸਤੇ ਵਾਸ਼ਰੂਮ ਹੈਗਾ,
ਹਾਂ, ਇੱਧਰ ਇੱਕ ਵਾ- ਅਹ ਮਤਲਬ ਵਾਸ਼ਰੂਮ ਆ, ਟਾਇਲਟ ਟਾਇਲਟ ਸੀਟ।
ਟਾਇਲਟ ਹੈਗਾ ਬੇਸਿਕਲੀ, ਵਾਸ਼ਰੂਮ ਨਹੀਂ ਕਿ ਹਾਂ ਟਾਇਲਟ ਕਹਿ ਸਕਦੇ ਹਾਂ।
ਹਾਂ, ਤੇ ਕਿਉਂ? ਕਿਉਂਕਿ ਉਧਰ ਅਟੈਚ ਵਾਸ਼ਰੂਮ ਆ, ਇੱਧਰ ਵਾਲੇ ਰੂਮ ਨੂੰ ਵੀ ਜਿਵੇਂ ਵਾਸ਼ਰੂਮ ਜਾਣਾ ਹੋਵੇ ਤਾਂ ਨਾਲ ਅਟੈਚ ਇੱਧਰ ਨਾਲ ਹੀ ਆ,
ਹਾਂ, ਮਤਲਬ ਆਹ ਰੂਮ ਵਾਲਿਆਂ ਨੇ ਵੀ ਜੇ ਕਿਤੇ ਵਾਸ਼ਰੂਮ ਜਾਣਾ ਤਾਂ ਬਾਹਰ ਨਿਕਲਦੀ ਆ, ਨਾਲ ਵਾਸ਼ਰੂਮ ਹੈ।
ਨਾਲ ਹੀ ਵਾਸ਼ਰੂਮ ਆ ਹਨਾ।
ਉਹ ਉਹ ਵਾਸ਼ਰੂਮ ਉਸ ਰੂਮ ਦਾ ਹੋ ਗਿਆ।
ਵਾਸ਼ਰੂਮ।
ਪਹਿਲਾਂ ਅਸੀਂ ਸੋਚਿਆ ਸੀ ਇੱਥੋਂ ਦਰਵਾਜ਼ਾ ਕਢਾ ਦਿੰਦੇ ਆ ਬਾਹਰੋਂ, ਫਿਰ ਮੈਂ ਕਿਹਾ ਬਾਹਰੋਂ ਜੇ ਨਿਕਲਣਾ ਹੀ ਹੈ ਫਿਰ ਤਾਂ ਬਾਹਰ ਬਣਿਆ ਹੋਇਆ ਇੱਧਰ।
ਹਾਂ ਹਾਂ, ਬਣਿਆ ਹੋਇਆ ਪਹਿਲਾਂ। ਹਾਂ, ਸਹੀ ਗੱਲ ਆ। ਪਹਿਲਾਂ ਅਸੀਂ ਸੋਚਿਆ ਸੀ ਇੱਧਰਲੀ ਸਾਈਡ ਤੇ ਜਿਹੜੀ ਵਾਲ ਆ ਨਾ, ਪਹਿਲਾਂ ਅਸੀਂ ਸੋਚਿਆ ਸੀ, ਪਹਿਲਾਂ ਇੱਥੇ ਹੈਗਾ ਸੀ ਦਰਵਾਜ਼ਾ, ਫਿਰ ਅਸੀਂ ਸੋਚਿਆ ਸੀ ਹੁਣ ਕਢਵਾ ਲੈਂਦੇ ਆ, ਫਿਰ ਅਸੀਂ ਕਢਵਾਇਆ ਨਹੀਂ।
ਹਾਂ
ਬਾਕੀ ਦੂਜੀ ਗੱਲ, ਅਸੀਂ ਬਾਥਰੂਮ ਥੋੜਾ ਵੱਡਾ ਕੀਤਾ ਵਾ।
ਹੂੰ
ਪਹਿਲਾਂ ਖਿੜਕੀਆਂ ਚੌੜੀਆਂ ਸੀ ਨਾ ਇੱਥੇ, ਬਾਥਰੂਮ ਥੋੜਾ ਅੱਗੇ ਵਧਾਤਾ ਵਾ, ਥੋੜਾ ਵੱਡਾ ਕਰ ਲਿਆ ਵਾ।
ਇਹ
ਤੇ ਇਹ ਪਿਛਲਾ ਏਰੀਆ ਵਾ ਜਿਹੜਾ ਆਪਣਾ ਥੋੜਾ ਜਿਹਾ ਹਨਾ।
ਹੂੰ ਹੂੰ
ਤੇ ਆ ਵੀ ਤੁਹਾਨੂੰ ਪਤਾ ਨਹੀਂ ਪਿੱਛੇ ਆਪਾਂ ਇਹ ਵਾਲੀ
ਆਹ ਫਿਕਸ ਸ਼ੀਸ਼ੇ ਹਰ ਥਾਂ ਤੇ ਲਵਾਤੇ ਨੇ। ਕਿਰਨਾ, ਆਹ ਉਤਾਰਨ ਵਾਲੇ ਰਹਿੰਦੇ ਨੇ ਯਾਰ ਇਹਦੇ।
ਪਰ ਅੰਦਰ ਸਟੀਲ। ਹਾਂ, ਇਹ ਲ- ਲ- ਅਹ ਮੰਮੀ ਹੁਣਾਂ ਦਾ ਟਾਈਮ ਹੀ ਨਹੀਂ ਲੱਗਾ ਹੋਣਾ ਕਿਉਂਕਿ ਮੰਮੀ ਹੁਣੀ ਬਹੁਤ ਬਿਜ਼ੀ ਰਹੇ ਘਰ 'ਚ ਸਫਾਈਆਂ ਕਰਨ ਦੇ ਵਿੱਚ ਹਨਾ।
ਹੂੰ ਆਹ ਗਲੀ ਹੈਗੀ, ਇਹ ਗਲੀ ਦਿਖਾ ਦੇਣਾ ਤੁਹਾਨੂੰ ਜਿਹੜੀ ਉਧਰੋਂ ਦਿਖਾ ਰਿਹਾ ਸੀ ਤੁਹਾਨੂੰ ਮੈਂ।
ਹਾਂ, ਬਾਹਰ ਜਾਂਦੀ ਹੈ।
ਆਹ ਗਲੀ ਹੈ ਤੇ ਐਂਟਰੀ ਦਿਖਾ ਦੀ ਆਪਾਂ, ਐਂਟਰੀ ਤਾਂ ਦਿਖਾਈ ਨਹੀਂ ਮੇਰੇ ਖਿਆਲ 'ਚ।
ਹਾਂ, ਐਂਟਰੀ ਦਿਖਾਈ ਨਹੀਂ ਆਪਾਂ ਹਨਾ।
ਚਲੋ ਇੱਕ ਵਾਰੀ ਐਂਟਰੀ ਦਿਖਾਉਂਦੇ ਹਾਂ ਘਰ ਦੀ ਬਾਹਰੋਂ।
ਚਲੋ ਚੱਲੀਏ, ਆਓ ਫਿਰ ਇੱਧਰ ਹੀ ਚੱਲਦੇ ਆ ਹਨਾ।
ਇਧਰੋਂ ਆ ਜਾਓ, ਇਧਰੋਂ ਗਲੀ 'ਚ ਚੱਲਦੇ ਹਾਂ।
ਗਲੀ ਆ। ਇਹ ਆ ਸਾਡੇ ਘਰ ਦੀ ਮੇਨ ਐਂਟਰੀ, ਤੁਸੀਂ ਦੇਖ ਹੀ ਸਕਦੇ ਹੋ। ਆ ਵੀ ਟਾਈਲਾਂ ਅਸੀਂ ਸਿਲੈਕਟ ਕੀਤੀਆਂ ਸੀ ਤੇ ਗੇਟ ਆ ਤੇ ਆ ਆ ਵੀ ਆਪਾਂ ਸਿਲੈਕਟ ਕੀਤੇ ਤੇ ਆ ਚੀਜ਼ ਜਿਹੜੀ ਆ
ਹੂੰ ਹੂੰ ਸਹੀ ਗੱਲ, ਇਹ ਵੀ ਬਹੁਤ ਸੋਹਣਾ ਥਮਲਾ ਜਿਹਾ ਬਣ ਗਿਆ, ਡਿਜ਼ਾਈਨ ਅੱਛਾ ਤੇ ਟਾਈਲਾਂ ਦਾ।
ਬਹੁਤ ਸੋਹਣਾ ਹਨਾ।
ਹੂੰ ਆਹ ਗਲੀ ਹੈ ਜੀ ਸਾਡੀ, ਗਰ ਆਰਾਮ ਨਾਲ ਗੱਡੀ ਆ ਜਾਂਦੀ ਹੈ।
ਹਾਂ, ਇਹ ਗਲੀ ਆ। ਹੂੰ
ਗੱਡੀ ਅੰਦਰ ਦੀ ਜਾਂਦੀ ਸਾਡੀ, ਕਿਉਂਕਿ ਇਹ ਨਾ ਥੋੜੀ ਨਾ ਟੇਢੀ ਦੀਵਾਰ ਹੈ, ਐਵੇਂ ਤਿਰਛਾ ਇੱਧਰ ਨੂੰ ਮੂੰਹ ਕੀਤਾ ਹੋਇਆ।
ਹਾਂ, ਥੋੜਾ ਤਿਰਛਾ ਹੈ। ਹਾਂ ਹਾਂ, ਤਿਰਛਾ।
ਹੁਣ ਮੇਰੀ ਗੱਡੀ ਉਹ ਖੜੀ ਹੈ ਬਾਹਰ, ਇੱਥੇ ਖੜੀ ਕਰ ਦਿੱਤੀ ਆਪਾਂ।
ਹੂੰ
ਉਧਰ ਬਾਕੀ ਕਿਰਨ ਹੁਣਾਂ ਦੇ ਖੇਤ ਨੇ।
ਹਵੇਲੀ ਭੁਲੀ ਉਧਰ ਸਾਹਮਣੇ।
ਹਵੇਲੀ ਵੀ ਮੈਂ ਦਿਖਾ ਕੇ ਆਇਆ ਥੋੜੀ ਜੀ।
ਇੱਧਰ ਮੱਝਾਂ ਵਾਲੀ ਆਪਣੀ ਹਵੇਲੀ ਹੈ, ਇੱਧਰ ਤੁਹਾਨੂੰ ਦਿਖਾ ਦਿੰਦਾ। ਇੱਧਰ ਮੰਮੀ ਹੁਣੀ ਧਾਰਾਂ ਚੋ ਰਹੇ ਹੋਣਗੇ ਜਾਂ ਸਿਮਰਤ ਹੋਊਗਾ, ਮੈਂ ਦਿਖਾਉਂਦਾ ਨਹੀਂ। ਆਹ ਮੱਝਾਂ ਵਾਲੀ ਹਵੇਲੀ, ਇੱਧਰ ਗਾਈਆਂ ਬੰਨੀ ਦੀਆਂ ਨੇ, ਠੀਕ ਹੈ। ਤੇ ਅੰਦਰ ਤੂੜੀ ਤਾੜੀ ਹੈ, ਆਹ ਗਾਈਆਂ ਨੇ। ਆਹ ਆਪਣੀ ਬੰਬੀ ਹੈ ਜੀ, ਜਿੱਥੇ ਬੰਬੀ ਨਹੀਂ ਕਹਿ ਸਕਦੇ, ਮੱਝਾਂ ਨੂੰ ਪਾਣੀ ਪੂਣੀ ਪਿਲਾਉਣ ਵਾਸਤੇ ਆ ਟੋਕਾ ਟੋਕਾ ਆਹ ਹੋ ਗਿਆ ਟੋਕਾ। ਉਹ ਬਾਇਓਗੈਸ ਪਲਾਂਟ ਲੱਗਾ ਜੀ, ਗੋਬਰ ਗੈਸ ਦਾ ਜਿਹੜਾ ਹੁੰਦਾ ਉਹ। ਤੇ ਆਹ ਆਪਣੀ ਜ਼ਮੀਨ ਹੋ ਗਈ ਜਿੱਥੇ ਪੱਠੇ ਪੁੱਠੇ ਬੀਜੇ ਨੇ, ਖੇਤ ਉਹ ਬੀਜੀ ਦੇ ਨੇ, ਸਬਜ਼ੀਆਂ ਸੁਬਜ਼ੀਆਂ ਲਾਈ ਦੀਆਂ ਨੇ। ਉਹ ਡੈਡੀ ਪੱਠੇ ਵੱਢ ਰਹੇ ਆਰਾਮ ਦੇ ਨਾਲ। ਤੇ ਇੱਧਰਲੀ ਹੋ ਗਿਆ। ਹੁਣ ਆ ਗਈ ਇਬਾਦਤ।
ਓਏ ਪਾਪਾ,
ਪਾਪਾ ਜੀ ਕਿੱਧਰ ਖੇਡਣ ਗਿਆ ਸੀ?
ਓਏ ਨਾਨੂ, ਨਾਨੂ ਵੀ ਘਰ ਸੀ। ਡੈਡੀ ਪੱਠੇ ਪੱਠੇ ਵੱਢਣੇ ਡੈਡੀ।
ਕਿੱਧਰ ਖੇਡਣ ਗਿਆ ਸੀ? ਹੂੰ ਚਲੋ ਆਪਾਂ ਹੁਣ ਟੈਰਸ ਤੇ ਚੱਲੀਏ।
ਆ ਜਾਓ, ਹੁਣ ਤੁਹਾਨੂੰ ਆਪਾਂ ਉੱਪਰ ਵੀ ਦਿਖਾਉਂਦੇ ਆ ਤੇ ਹਨੇਰਾ ਹੋ ਜਾਊਗਾ, ਜਲਦੀ ਆਓ।
ਇੱਥੇ ਗ੍ਰੇਨਾਈਟ ਪੱਥਰ ਲਾਇਆ, ਪਹਿਲਾਂ ਕੁਝ ਹੋਰ ਸੋਚਿਆ ਸੀ, ਬਲੈਕ ਕਲਰ ਦਾ ਤਾਂ ਥੀਮ ਬਣ ਗਿਆ ਕਿਉਂਕਿ ਵਾਈਟ ਦੇ ਨਾਲ ਬਲੈਕ ਸੋਹਣਾ ਲੱਗਦਾ ਹੈ। ਹਾਂ, ਇੱਥੇ ਨਵਾਂ ਲੋਹੇ ਦਾ ਦਰਵਾਜ਼ਾ ਲਾਇਆ, ਪਹਿਲਾਂ ਲੱਕੜ ਦਾ ਦਰਵਾਜ਼ਾ ਸੀ।
ਇਸ ਲੋਹੇ ਦਾ ਦਰਵਾਜ਼ਾ ਤਾਂ ਲਾਇਆ ਕਿਉਂਕਿ ਪਹਿਲਾਂ ਜਿਹੜਾ ਲੱਕੜ ਦਾ ਦਰਵਾਜ਼ਾ ਲੱਗਾ ਸੀ ਨਾ ਇੱਥੇ, ਉਹਨੂੰ ਝੰਬ ਪੈਂਦੀ ਆ, ਝੰਬ ਪੈਂਦੀ ਨਾਲ ਪਾਣੀ ਵੀ ਥੱਲੇ ਆਉਂਦਾ ਸੀ, ਫਿਰ ਇਸ ਕਰਕੇ ਪੱਕਾ ਪੱਕਾ ਕੰਮ ਕੀਤਾ ਆ ਹੁਣ ਲੋਹੇ ਵਾਲਾ ਕੰਮ।
ਮੀਂਹ ਦਾ ਪਾਣੀ, ਆਹੋ ਜਦੋਂ ਮੀਂਹ ਦਾ ਪਾਣੀ ਮੀਂਹ ਆਉਂਦਾ ਸੀ ਨਾ, ਉਹ ਝੰਬ ਪੈਂਦੀ ਸੀ, ਗਲ ਜਾਂਦਾ ਸੀ।
ਹਾਂ, ਗੱਲ ਆ ਇਹ ਸਟੋਰੇਜ, ਮਤਲਬ ਜੋ ਵੀ ਸਮਾਨ ਰੱਖਿਆ ਮੰਮੀ, ਲਸਣ ਲੁਸਣ ਇੱਥੇ ਰੱਖਿਆ ਹੋਇਆ ਸਾਰਾ ਸਮਾਨ।
ਤੇ ਆਹ ਸਾਡਾ ਸਟੋਰੇਜ ਹੋ ਗਿਆ ਉੱਪਰ। ਆਹ ਇਨਵਰਟਰ ਵੀ ਉੱਪਰ ਹੀ ਲਾਇਆ।
ਹਾਂ, ਧਿਆਨ ਨਾਲ।
ਚਲੋ ਜੀ, ਇਹ ਆ ਗਿਆ ਸੀ ਸਾਡਾ ਟੈਰੇਸ। ਵਾਹ ਜੀ ਵਾਹ।
ਵਾਹ ਜੀ ਵਾਹ, ਇਹ ਆ ਗਿਆ ਉੱਪਰ। ਖੇਤ ਹੀ ਖੇਤ ਨੇ ਸਾਡੇ ਘਰ ਦੇ ਪਿੱਛੇ ਬਈ।
ਆਹੋ, ਆਹ ਦੇਖੋ ਜੀ, ਪਿੱਛੇ ਦੂਰ ਦੂਰ ਤੱਕ ਖੇਤ ਨੇ।
ਹਾਂ,
ਸਭ ਤੋਂ ਵੱਡੀ ਗੱਲ ਹੈ ਜੀ, ਬਹੁਤ ਵਧੀਆ ਨੇਚਰ, ਖੇਤ।
ਹੁਣ ਤਾਂ ਚਲੋ ਮਤਲਬ ਉਹ ਕੱਟੀਆਂ ਗਈਆਂ ਨਾ, ਜਿਵੇਂ ਫਸਲਾਂ ਕੱਟੀਆਂ ਗਈਆਂ ਨੇ ਜਾਂ ਹਨਾ, ਜਦੋਂ ਫਸਲਾਂ ਲੱਗੀਆਂ ਹੁੰਦੀਆਂ ਨੇ, ਜਿਵੇਂ ਮੰਨ ਲਓ ਹਰੀ ਹਰੀ ਹ- ਚੀਜ਼ ਹੁੰਦੀ, ਹਰਿਆਲੀ ਹਰਿਆਲੀ ਦਿਖਦੀ ਆ ਆਪਾਂ ਨੂੰ ਅੱਖਾਂ ਨੂੰ ਇੱਥੇ।
ਹੂੰ ਹੂੰ
ਬਹੁਤ ਮਜ਼ਾ ਆਉਂਦਾ ਇੱਥੇ ਮੈਂ ਕੋਠੇ ਤੇ ਆ ਕੇ ਨਾ।
ਅੱਛਾ, ਆਹ ਸਾਗ ਲਾਇਆ ਪਿੱਛੇ ਬਹੁਤ।
ਇਹ ਚਾਚਾ ਦੀ ਪੈਲੀ
ਆਹੋ, ਬਾਕੀ ਕਿਰਨ ਤੁਹਾਡੇ ਵਾਲੀ ਕਿੱਧਰ ਹੈ ਜ਼ਮੀਨ?
ਸਾਡੀ ਉਧਰ ਅੱਧੀ।
ਨਹੀਂ ਨਹੀਂ, ਆ ਨਹੀਂ, ਦੂਸਰੀ ਵਾਲੀ, ਬੰਬੀ ਵਾਲੀ
ਹਾਂ, ਬੰਬੀ ਵਾਲੀ ਉਹ ਉੱਥੇ, ਉਹ ਦੂਰ ਘਰ ਦਿਖਣ ਦੇ ਨਾ ਜਿਹੜੇ, ਇੱਕ ਤੇ ਆਹ ਦੇਖ ਰਿਹਾ, ਉਹ ਦੂਰ ਆ, ਥੋੜੀ ਧੁੰਦ ਪਈ ਹੋਈ ਨਾ ਥੋੜਾ, ਤਾਂ ਨਹੀਂ ਦਿਖ ਰਿਹਾ ਹੈਗਾ ਉਧਰ।
ਮੈਨੂੰ ਨਹੀਂ ਦਿਖ ਰਿਹਾ। ਅੱਛਾ, ਉੱਥੇ ਹੈਗੀ, ਉਹ ਦੂਰ ਹੈ। ਮੈਂ ਕਦੇ ਨਹੀਂ ਗਿਆ ਸਹੀ ਗੱਲ ਸਾਂ।
ਤੇ ਗਏ ਨੀ ਕਦੇ ਹਨਾ, ਧਿਆਨ ਨਾਲ ਧਿਆਨ ਨਾਲ ਪੈਰ।
ਹਾਂ, ਆਹ ਆਹ ਹੋ ਗਿਆ ਵਿਹੜਾ, ਛੱਤ ਦਾ ਵਿਹੜਾ।
ਹਾਂ
ਆਹ ਉੱਪਰ ਮਮਟੀ ਬਣਾਈ ਹੋਈ। ਬਾਕੀ ਇੱਧਰ ਪੂਰਾ ਪਿੰਡ ਵਿਖਦਾ। ਆਹ ਦੇਖੋ ਪੌੜੀ ਉੱਪਰ ਜਾਣ ਨੂੰ।
ਹਾਂ, ਇਹ ਉੱਪਰ ਆ ਚਬਾਰਾ, ਚਬਾਰਾ ਕਹਿੰਦੇ ਹੁੰਦੇ ਨਾ ਪਹਿਲਾਂ,
ਹੂੰ ਆਹੋ,
ਮੌਂਟੀਆਂ ਮਾਂਟੀਆਂ ਬੋਲਦੇ ਹੁੰਦੇ ਹੁਣ ਆਪਾਂ।
ਹਾਂ, ਇਹ ਪੇਂਟ ਕੀਤਾ ਇਹਨੂੰ ਵੀ।
ਇਹ ਚਬਾਰਾ। ਹੂੰ, ਇਹ ਵੀ ਪੇਂਟ ਕੀਤਾ, ਉੱਪਰ ਚਬਾਰਾ ਵਾ। ਇਹ ਸਾਰਾ ਮਤਲਬ ਉਹ ਆ ਵਿਹੜਾ ਕੋਠੇ ਦਾ।
ਸਹੀ ਗੱਲ, ਵਿਹੜਾ। ਤੇ ਆਹ ਉੱਪਰੋਂ ਥੱਲੇ ਦੇਖਣ ਨੂੰ ਵਧੀਆ ਜਗ੍ਹਾ।
ਇਹ ਗੋਬਰ ਗੈਸ ਦਾ ਪਾਈਪ ਆ ਕਿਤੇ।
ਆਈ ਨੋ, ਆਹ ਵਿਹੜਾ ਉੱਪਰੋਂ ਦੇਖਣ ਨੂੰ। ਇਬਾਦਤ ਦਾ ਵਾਕਰ ਪਿਆ ਉਹ ਹਵੇਲੀ। ਤੇ ਆਹ ਪਿਆ ਜੀ ਗੋਬਰ ਗੈਸ ਦਾ ਪਾਈਪ, ਜਿਹੜਾ ਕੀ ਆ ਰਿਹਾ ਉਧਰਲੀ ਸਾਈਡ ਤੋਂ, ਆਹ ਪਾਈਪ ਆਂਦਾ, ਠੀਕ ਹੈ। ਇਬਾਦਤ ਨੂੰ ਆਵਾਜ਼ਾਂ ਪੈਂਦੀਆਂ ਨੇ।
ਹੁਣ ਲੋਕੇ।
ਇਬਾਦਤ ਬੋਲ ਰਹੇ ਸੀ। ਇਹ ਇਬਾਦਤ ਬੱਚੇ ਬੱਚਿਆਂ ਨਾਲ ਵਾਹ ਕਰਦੇ ਆ ਨਾ ਪਿਆਰ।
ਚਲੋ ਜੀ ਇਹ ਹੂੰ ਲਓ ਜੀ, ਇਹ ਸੀ ਸਾਡੇ ਸਹੁਰੇ ਪਰਿਵਾਰ ਦਾ, ਮਤਲਬ ਕਿਰਨ ਦੇ ਪੇਕਿਆਂ ਦਾ HOME TOUR.
ਹਾਂ
ਉਮੀਦ ਹੈ ਤੁਹਾਨੂੰ ਫਰਕ ਲੱਗਿਆ ਹੋਣਾ ਜੋ ਪਹਿਲਾਂ ਹੁਣ ਘਰ ਦੇਖਦੇ ਹੁੰਦੇ ਸੀ ਵੀਡੀਓਜ਼ ਵਿੱਚ, ਹੁਣ ਬਹੁਤ ਦੋ ਤਿੰਨ ਮਹੀਨੇ ਲੱਗ ਗਏ ਇਹਨੂੰ ਤਿਆਰ ਕਰਨ ਨੂੰ, ਕੋਈ ਸਾਰਾ ਹੀ ਸਿਰਫ ਛੱਤ ਤੇ ਦੀਵਾਰਾਂ ਹੀ ਖੜੀਆਂ ਰਹਿ ਗਈਆਂ, ਬਾਕੀ ਸਾਰਾ ਕੁਝ ਚੇਂਜ ਕਰਤਾ।
ਹਾਂ ਚੇਂਜ ਕੀਤਾ ਸਾਰਾ, ਪੇਂਟ ਪੂੰਟ ਹੋਇਆ ਜਿਵੇਂ ਸਾਰਾ।
ਹਾਂ, ਮੰਮੀ ਆ ਕੇ, ਮੰਮੀ ਮੰਮੀ ਇੱਧਰ ਆਓ, ਇੱਧਰ ਆਓ।
ਹਮ।
ਹਾਂਜੀ,
ਮੰਮੀ ਤੇ ਉਹੀ ਆ, ਮੰਮੀ ਤੇ ਨਹੀਂ।
ਮੰਮੀ ਨੇ ਬਦਲੀ,
ਮੰਮੀ ਮੰਮੀ ਨਹੀਂ ਬਦਲੀ, ਮੰਮੀ ਉਹੀ ਹੈ।
ਘਰ ਬਦਲ ਗਿਆ ਪਰ ਮੰਮੀ ਨੇ ਬਦਲੀ।
ਨਹੀਂ, ਮੰਮੀ ਕਿਉਂ ਬਦਲਣੀ, ਮੰਮੀ ਉਹੀ ਰਹਿਣੀ ਚਾਹੀਦੀ ਹੈ।
ਨਹੀਂ ਆ, ਹਾਂ, ਮੰਮੀ ਉਹੀ ਆ।
ਮੰਮੀ ਨਾਲ ਤਾਂ ਭਾਗ ਹੈ। ਮੁਬਾਰਕ ਹੈ ਮੰਮੀ ਕਿ ਤੁਹਾਡੇ ਘਰ ਦੀਆਂ ਪਹਿਲਾਂ ਤਾਂ ਬਹੁਤ ਬਹੁਤ
ਬੱਚਿਆਂ ਨੂੰ ਬੱਚਿਆਂ ਨੂੰ
ਹੂੰ
ਹੈਨਾ,
ਇਹ ਬੱਚਿਆਂ ਨੇ ਜਿਹੜੇ ਨਾਲ ਮਿਹਨਤ ਅਹ, ਕਰਵਾਈ ਹੈ।
ਅਸੀਂ ਤਾਂ ਸਿਰਫ ਦੱਸਿਆ ਹੀ ਏ,
ਉਹ ਦੱਸਿਆ ਚਲੋ।
ਹਾਂ
ਬਾਕੀ ਤਾਂ ਸਾਰਾ ਤੁਸੀਂ ਕੀਤਾ ਹੈ।
ਹਾਂ,
ਘਾਲਣਾ ਜਿਹੜੀ ਕੀ ਕਹਿੰਦੇ ਨੇ ਧੂੜ ਮਿੱਟੀ ਦੇ ਵਿੱਚ
ਹੂੰ
ਆਹੋ, ਤੇ ਦੋ ਮਹੀਨੇ ਦੋ
ਡਟ ਕੇ ਖੜੇ ਰਹੇ।
ਦੋ ਮਹੀਨੇ ਕੱਟੇ ਜਿਹੜੇ ਵਿੱਚ ਰਹਿ ਕੇ, ਔਖਾ ਹੁੰਦਾ ਦੋ ਮਹੀਨੇ।
ਦੋ ਹੋਰ ਦੋ ਮਹੀਨੇ ਬੜਾ ਔਖੇ। ਇੱਕ ਮਹੀਨਾ ਤੇ ਗਰਮੀ ਸੀ
ਹੂੰ
ਹਾਂ, ਇੱਕ ਮਹੀਨਾ ਗਰਮੀ ਸੀ।
ਤੇ ਇੱਕ ਡੇਢ ਮਹੀਨਾ ਉਵੇਂ ਲੰਘਿਆ। ਚਲੋ ਥੋੜਾ ਮੌਸਮ ਠੀਕ ਸੀ, ਪਰ ਬੜੀ ਜ਼ਿਆਦਾ ਕੰਮ ਜਿਹੜੀ ਨਾ ਖੇਚਲ।
ਹੂੰ ਨਹੀਂ ਚਲੋ,
ਚੱਲ ਕੋਈ ਗੱਲ ਨਹੀਂ, ਇਹ ਵੀ ਸਿਮਰਤ ਦੀ ਵਹੁਟੀ ਨੂੰ ਸੁੱਖ ਹੋਊਗਾ, ਉਹਨੂੰ ਨਹੀਂ ਬਣਾਉਣਾ ਪੈਣਾ ਕੁਛ ਤੇ ਨਾ ਉਹਨੂੰ ਕਰਨਾ ਪੈਣਾ,
ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ,
ਸਹੀ ਗੱਲ ਆ,
ਹੈ ਨਾ? ਇਹ ਤਾਂ
ਸੱਚੀ ਗੱਲ ਹੈ, ਸੱਚੀ ਗੱਲ ਹੈ।
ਬੱਚਿਆਂ ਨੂੰ ਹੀ।
ਹਾਂ, ਬੱਚਿਆਂ ਵਾਸਤੇ ਚਲੋ।
ਹਾਂ, ਬੱਚਿਆਂ ਵਾਸਤੇ।
ਹਾਂ,
ਮਾਵਾਂ ਮਾਂ ਪਿਓ ਨੂੰ ਆਪਣੀ ਟੈਨਸ਼ਨ ਘੱਟ, ਆਉਣ ਵਾਲੇ ਬੱਚਿਆਂ ਦੀ ਜ਼ਿਆਦਾ ਹੁੰਦੀ ਹੈ।
ਯਾਰ
ਇਹੀ ਤਾਂ ਮਾਂ ਪਿਓ ਹੁੰਦੇ ਨੇ ਸਾਰੇ ਹੁੰਦੇ ਵੀ ਆਪਣਾ ਆਪਣੇ ਨਾਲੋਂ ਵੱਧ ਆਪਣੇ ਬੱਚਿਆਂ ਦਾ ਸੋਚਦੇ ਨੇ ਵੀ ਚਲੋ ਅਸੀਂ ਜਿਵੇਂ ਟਾਈਮ ਔਖਾ ਸੌਖਾ ਕੱਢਤਾ ਕੱਢਤਾ, ਵੀ ਹੁਣ ਸਾਡੇ ਬੱਚੇ ਉਹਨਾਂ ਨੂੰ ਕੋਈ ਔਖ ਨਾ ਹੋਵੇ, ਉਹਨਾਂ ਨੂੰ ਘਰ ਬਣਾਉਣ 'ਤੇ ਪੈਸੇ ਨਾ ਲਾਉਣੇ ਪੈਣ, ਉਹ ਆਪਣੀ ਜ਼ਿੰਦਗੀ ਸੌਖੀ ਲੰਘਾਉਣ ਤਾਂ ਕਿ ਆਪਣਾ ਜੋ ਕਮਾਉਣ ਆਪਣਾ ਖਾਣ, ਵਧੀਆ ਆਪਣੀ ਜ਼ਿੰਦਗੀ ਜੀਣ, ਉਹਨਾਂ ਨੂੰ ਮਿਹਨਤ ਨਾ ਕਰਨੀ ਪਵੇ।
ਸਾਰੇ ਪੇਰੈਂਟਸ ਏਦਾਂ ਹੀ ਹੁੰਦੇ। ਹਾਂ। ਹੂੰ ਹੂੰ
ਘਰ ਬਣਾਉਣ 'ਤੇ ਵੀ ਇੱਕ ਟਾਸਕ ਵੱਡਾ ਦਿਖ ਰਿਹਾ ਵੀ ਘਰ ਬਣਾਉਣਾ, ਉਹ ਘਰ ਬਣ ਗਿਆ ਜੀ।
ਹੂੰ ਬਿਲਕੁਲ ਬਿਲਕੁਲ।
ਚਲੋ ਜੀ, ਇਹ ਵੱਡੀ ਗੱਲ ਹੁੰਦੀ ਹੈ। ਸਾਡੇ ਬਜ਼ੁਰਗ ਬਜ਼ੁਰਗਾਂ ਨੇ ਸਿਖਾਇਆ ਕਿ ਆਪਣੇ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਤੁਹਾਨੂੰ ਕੁਝ ਕਰਨਾ ਚਾਹੀਦਾ।
ਹੂੰ
ਉਹ ਮਾਂ ਪਿਓ ਨੇ ਆਪਣਾ ਫਰਜ਼ ਨਿਭਾਇਆ, ਹੁਣ ਸਾਡੇ ਫਰਜ਼ ਨੇ ਆਪਣੇ ਮਾਂ ਪਿਓ ਪ੍ਰਤੀ ਤੇ ਸਾਡੀ ਆਉਣ ਵਾਲੀ ਪੀੜ੍ਹੀ ਪ੍ਰਤੀ।
ਹੂੰ
ਤੇ ਮੈਂ ਇਹੀ ਕਹਿਣਾ ਦੋਸਤੋ ਵੀ ਜਿੰਨਾ ਮਾਂ ਪਿਓ ਨੇ ਤਾਂ ਤੁਹਾਨੂੰ ਦਿੱਤਾ ਹੁੰਦਾ ਨਾ, ਉਸ ਤੋਂ ਵੱਧ ਕੇ ਤੁਸੀਂ ਆਪਣੇ ਮਾਂ ਪਿਓ ਦਾ ਕਰੋ, ਸਤਿਕਾਰ ਕਰੋ, ਇੱਜ਼ਤ ਕਰੋ, ਤਾਂ ਕਿ ਉਹਨਾਂ ਦਾ ਬੁਢਾਪਾ ਸੁਖਾਲਾ ਲੰਘੇ, ਖੁਸ਼ੀ ਦੇ ਨਾਲ ਲੰਘੇ,
ਹੂੰ
ਹੋਰ ਕੀ।
ਹੂੰ
ਖੁਸ਼ ਰਹਿਣ, ਉਹਨਾਂ ਨੂੰ ਤਕਲੀਫਾਂ ਨਾ ਦਿਓ ਤੇ ਆ ਆਪਣੇ ਬੱਚਿਆਂ ਦੀ ਵੀ ਕੇਅਰ ਪੂਰੀ ਕਰੋ।
ਔਰ
ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੇਂ VLOGS ਦੇ ਵਿੱਚ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਘਰ ਕਿਵੇਂ ਦਾ ਲੱਗਿਆ।
ਕਿਵੇਂ ਦਾ ਲੱਗਾ ਛੋਟਾ ਜਿਹਾ ਘਰ?
ਠੀਕ ਹੈ, ਹਾਂ, ਛੋਟਾ ਜਿਹਾ ਡ੍ਰੀਮ ਹਾਊਸ।
ਹਾਂ, ਬਾਏ ਬਾਏ।
ਚਲੋ ਜੀ, ਬਾਏ ਬਾਏ।